ਪਿਆਰੇ ਕਿਸਾਨ ਵੀਰੋ ਤੇ ਕਿਸਾਨ ਭੈਣੋ, ਮੈਂ ਜਸਬੀਰ ਕੌਰ ਜੱਸੀ ਲੈ ਕੇ ਹਾਜ਼ਰ ਹਾਂ ਤੁਹਾਡਾ ਮਨਪਸੰਦ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਅਸੀਂ ਪੰਜਾਬ ਦੇ ਰਹਿਣ ਵਾਲੇ ਹਾਂ ਤੇ ਖੇਤੀ ਪੰਜਾਬ ਦਾ ਮੁੱਖ ਧੰਦਾ। ਪੰਜਾਬ ਬਹੁਤਾ ਪਿੰਡਾਂ ਦੇ ਵਿੱਚ ਵਸਦਾ ਹੈ। ਜੇਕਰ ਪਿੰਡਾਂ ਦੀ ਗੱਲ ਹੋਈ ਹੈ ਤਾਂ ਲਾਜ਼ਮੀ ਆ ਖੇਤਾਂ ਦੀ ਵੀ ਗੱਲ ਹੋਵੇਗੀ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਡੇ ਨਾਲ ਖੇਤੀ ਤੇ ਖੇਤੀ ਦੇ ਨਾਲ ਜੁੜੇ ਹੋਰ ਬਹੁਤ ਸਾਰੇ ਵਿਸ਼ਿਆਂ ਤੇ ਗੱਲਬਾਤ ਕਰਦੇ ਹਾਂ। ਇਸ ਤੋਂ ਪਹਿਲਾਂ ਕਿ ਆਪਾਂ ਕਿਸੇ ਵਿਸ਼ੇ ਵੱਲ ਜਾਈਏ, ਪਹਿਲਾਂ ਆਪਾਂ ਝਾਤ ਪਾਉਂਦੇ ਹਾਂ ਪਸ਼ੂ ਪਾਲਕਾਂ ਦੇ ਲਈ ਸੂਚਨਾਵਾਂ ਤੇ ਸੁਝਾਅ ਤੇ। ਪੇਸ਼ ਕਰ ਰਹੇ ਨੇ ਡਾਕਟਰ ਧੀਰਜ ਕੁਮਾਰ ਸ਼ਰਮਾ ਜੀ। ਆਓ ਦੇਖਦੇ ਹਾਂ।
ਪਿਆਰੇ ਪਸ਼ੂ ਪਾਲਕ ਵੀਰੋ, ਮੈਂ ਡਾਕਟਰ ਧੀਰਜ ਕੁਮਾਰ ਸ਼ਰਮਾ ਬਤੌਰ ਵੈਟਰਨਰੀ ਅਫਸਰ ਪਸ਼ੂ ਪਾਲਣ ਵਿਭਾਗ ਪੰਜਾਬ ਵਿੱਚ ਇੰਚਾਰਜ ਵੈਟਰਨਰੀ ਪੋਲੀਕਲੀਨਿਕ ਹੁਸ਼ਿਆਰਪੁਰ ਵਿਖੇ ਆਪਣੀਆਂ ਸੇਵਾਵਾਂ ਨਿਭਾ ਰਿਹਾ ਹਾਂ। ਅੱਜ ਮੈਂ ਆਪ ਜੀ ਲਈ ਲੈ ਕੇ ਆਇਆ ਕੁਝ ਪਸ਼ੂਆਂ ਸੰਬੰਧੀ ਮਹੱਤਵਪੂਰਨ ਸੂਚਨਾਵਾਂ ਅਤੇ ਸੁਝਾਅ। ਪਸ਼ੂ ਪਾਲਣ ਵਿਭਾਗ ਵੱਲੋਂ ਹਾਲ ਦੀ ਘੜੀ ਵਿੱਚ ਪਸ਼ੂਆਂ ਲਈ ਮੂੰਹ ਖੁਰ ਦੀ ਬਿਮਾਰੀ ਦੀ ਵੈਕਸੀਨੇਸ਼ਨ ਕਾਫੀ ਜੰਗੀ ਪੱਧਰ 'ਤੇ ਕੀਤੀ ਜਾ ਰਹੀ ਹੈ ਅਤੇ ਇਸ ਦੇ ਨਾਲ ਹੀ ਜਾਨਵਰਾਂ ਦੀ ਈਅਰ ਟੈਗਿੰਗ ਵੀ ਵੈਕਸੀਨ ਦੇ ਨਾਲ ਨਾਲ ਕੀਤੀ ਜਾ ਰਹੀ ਹੈ, ਜੋ ਕਿ ਈਅਰ ਟੈਗਿੰਗ ਕਰਾਉਣੀ ਬਹੁਤ ਹੀ ਜ਼ਰੂਰੀ ਹੈ ਤਾਂ ਜੋ ਸਰਕਾਰ ਕੋਲ ਵੀ ਜਾਨਵਰਾਂ ਵਿੱਚ ਜੋ ਵੈਕਸੀਨ ਲੱਗ ਰਹੀ ਹੈ ਉਸ ਦਾ ਡਾਟਾ ਰਹੇ। ਭੇਡਾਂ ਅਤੇ ਬੱਕਰੀਆਂ ਵਿੱਚ ਅਕਸਰ ਦੇਖਿਆ ਜਾਂਦਾ ਹੈ ਕਿ ਮਲੱਪਾਂ ਨਾਲ ਬਹੁਤ ਹੀ ਜ਼ਿਆਦਾ ਬਿਮਾਰੀਆਂ ਹੁੰਦੀਆਂ ਹਨ ਅਤੇ ਕਾਫੀ ਮੌਤ ਦਰ ਵੀ ਪਾਈ ਜਾਂਦੀ ਹੈ ਇਹਨਾਂ ਵਿੱਚ। ਇਸ ਲਈ ਬੱਕਰੀਆਂ ਅਤੇ ਭੇਡਾਂ ਨੂੰ ਸਮੇਂ-ਸਮੇਂ 'ਤੇ ਮਲੱਪ ਰਹਿਤ ਕਰਨਾ ਬਹੁਤ ਹੀ ਜ਼ਰੂਰੀ ਹੁੰਦਾ ਹੈ। ਕੁੱਤਿਆਂ ਦੇ ਵਿੱਚ ਹਲਕਾ ਦੀ ਬਿਮਾਰੀ ਦੀ ਵੈਕਸੀਨ ਕਰਾਉਣਾ ਬਹੁਤ ਹੀ ਜ਼ਰੂਰੀ ਹੈ। ਹਲਕਾ ਦੀ ਬਿਮਾਰੀ ਜੋ ਕਿ ਅਕਸਰ ਪਸ਼ੂ ਪਾਲਕਾਂ ਵਿੱਚ ਬੜਾ ਹੀ ਵਹਿਮ ਹੁੰਦਾ ਹੈ ਕਿ ਜੰਮਦੇ ਬੱਚੇ ਵਿੱਚ ਹੀ ਕੁੱਤੇ ਵਿੱਚ ਹਲਕਾ ਦੀ ਬਿਮਾਰੀ ਹੁੰਦੀ ਹੈ, ਬਟ ਇਹ ਇਸ ਤਰ੍ਹਾਂ ਨਹੀਂ ਹੁੰਦੀ। ਇਹ ਜਿਵੇਂ ਕਿ ਕੋਈ ਹਲਕਿਆ ਕੁੱਤਾ ਜਿਸ ਦੀ ਲਾਰ ਨਾਲ ਜਾਂ ਕੋਈ ਉਸਦੇ ਪਿਸ਼ਾਬ ਨਾਲ, ਕੋਈ ਲਾਗ ਨਾਲ ਹੈਲਦੀ ਕੁੱਤੇ ਵਿੱਚ ਇਹ ਬਿਮਾਰੀ ਅਕਸਰ ਆ ਜਾਂਦੀ ਹੈ ਅਤੇ ਜਾਂ ਫਿਰ ਕਿਸੇ ਹਲਕੇ ਕੁੱਤੇ ਦੇ ਹੈਲਦੀ ਕੁੱਤੇ ਨੂੰ ਵੱਢਣ ਨਾਲ ਵੀ ਇਹ ਬਿਮਾਰੀ ਉਸ ਵਿੱਚ ਆ ਜਾਂਦੀ ਹੈ। ਇਸ ਦੇ ਲਈ ਸਮੇਂ-ਸਮੇਂ 'ਤੇ ਵੈਕਸੀਨ ਕਰਾਉਣੀ ਬਹੁਤ ਹੀ ਜ਼ਰੂਰੀ ਹੈ। ਮੁਰਗੀਆਂ ਦੇ ਵਿੱਚ ਸਰਕਾਰ ਪਸ਼ੂ ਪਾਲਣ ਵਿਭਾਗ ਪੰਜਾਬ ਵੱਲੋਂ ਵੈਕਸੀਨੇਸ਼ਨ ਵੀ ਮੁਹੱਈਆ ਕਰਾਈ ਗਈ ਹੈ, ਜੋ ਕਿ ਆਪ ਆਪਣੇ ਨਜ਼ਦੀਕੀ ਪਸ਼ੂ ਹਸਪਤਾਲ ਨਾਲ ਸੰਪਰਕ ਕਰਕੇ ਇਹਨਾਂ ਦੀ ਵੈਕਸੀਨ ਕਰਵਾ ਸਕਦੇ ਹੋ, ਜੋ ਕਿ ਸਰਕਾਰ ਵੱਲੋਂ ਬਿਲਕੁਲ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ। ਸੂਰਾਂ ਵਿੱਚ ਗਰਮੀਆਂ ਨਾਲ ਕਾਫੀ ਪ੍ਰਭਾਵ ਪੈਂਦਾ ਹੈ, ਇਹਨਾਂ ਦੀ ਬਰੀਡਿੰਗ ਵਿੱਚ ਕਾਫੀ ਪ੍ਰਭਾਵ ਪੈਂਦਾ ਹੈ। ਬਰੀਡਿੰਗ ਵਿੱਚ ਜਿਵੇਂ ਕਿ ਇਹਨਾਂ ਦੇ ਬੱਚੇ ਦੇਣ ਦੀ ਦਰ ਕਾਫੀ ਘੱਟ ਜਾਂਦੀ ਹੈ ਅਤੇ ਅਕਸਰ ਸੂਰੀਆਂ ਗੱਭਣ ਵੀ ਨਹੀਂ ਠਹਿਰਦੀਆਂ। ਸੋ ਇਹ ਸਨ ਪਸ਼ੂਆਂ ਸੰਬੰਧੀ ਕੁਝ ਮਹੱਤਵਪੂਰਨ ਸੂਚਨਾਵਾਂ ਅਤੇ ਸੁਝਾਅ। ਧੰਨਵਾਦ।
ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਹੈ ਲਾਹੇਵੰਦ ਪਸ਼ੂ ਪਾਲਕਾਂ ਦੇ ਲਈ ਤਕਨੀਕੀ ਸਿੱਖਿਆ। ਮਾਹਿਰ ਹੋਣਗੇ ਡਾਕਟਰ ਸੁਰੇਸ਼ ਕੁਮਾਰ ਸ਼ਰਮਾ ਜੀ, ਜਿਹੜੇ ਕਿ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਡਾਕਟਰ ਹਰਪ੍ਰੀਤ ਸਿੰਘ ਜੀ ਨੇ। ਆਓ ਵੇਖਦੇ ਹਾਂ।
ਅਸੀਂ ਅੱਜ ਆਏ ਹਾਂ ਗੁਰੂ ਅੰਗਦ ਦੇਵ ਵੈਟਰਨਰੀ ਤੇ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ ਵਿਖੇ। ਸਾਡੇ ਨਾਲ ਨੇ ਇਸ ਯੂਨੀਵਰਸਿਟੀ ਦੇ ਰਜਿਸਟਰਾਰ ਡਾਕਟਰ ਸੁਰੇਸ਼ ਕੁਮਾਰ ਸ਼ਰਮਾ ਜੀ। ਡਾਕਟਰ ਸਾਹਿਬ, ਪਸ਼ੂ ਪਾਲਣ ਕਿੱਤੇ ਜਿਹੜੇ ਆ ਉਹ ਤਾਂ ਅਸੀਂ ਪਹਿਲਾਂ ਪਰੰਪਰਾਗਤ ਰੂਪ ਦੇ ਵਿੱਚ ਕਰ ਰਹੇ ਹਾਂ।
ਹਾਂਜੀ।
ਸਾਡੇ ਕਿਸਾਨ ਬੜੇ ਸੂਝਵਾਨ ਵੀ ਨੇ। ਫਿਰ ਇਸ ਸਿੱਖਿਆ ਦੇ ਖੇਤਰ ਦੀ ਮਹੱਤਤਾ ਕੀ ਸਮਝਦੇ ਹੋ ਜਿਹਦੇ ਵਾਸਤੇ ਇਹ ਕੋਰਸ ਕਰਵਾਏ ਜਾਂਦੇ ਨੇ?
ਹਰਪ੍ਰੀਤ ਜੀ, ਆਪਾਂ ਸਾਰੇ ਜਾਣਦੇ ਹਾਂ ਕਿ ਜਿਹੜਾ ਪੰਜਾਬ ਹੈ ਇਹ ਖੇਤੀ ਪ੍ਰਧਾਨ ਸੂਬਾ ਹੈ। ਇੱਥੇ ਖੇਤੀ ਦੇ ਨਾਲ ਨਾਲ ਕਿਸਾਨ ਵੀਰ ਹੋਰ ਵੀ ਕਿੱਤੇ ਕਰਦੇ ਨੇ, ਜਿਵੇਂ ਕਿ ਪਸ਼ੂ ਪਾਲਣ ਦਾ ਕਿੱਤਾ, ਮੱਛੀ ਪਾਲਣ ਦਾ ਕਿੱਤਾ, ਜਿਨ੍ਹਾਂ ਨੂੰ ਅੱਜ ਤੱਕ ਇਹ ਸਹਾਇਕ ਧੰਦੇ ਕਿਹਾ ਜਾਂਦਾ ਸੀਗਾ, ਪਰ ਹੁਣ ਇਹ ਸਹਾਇਕ ਧੰਦੇ ਨਹੀਂ ਰਹਿ ਗਏ, ਇਹ ਮੇਨ ਧੰਦੇ ਬਣ ਗਏ ਨੇ। ਬਹੁਤ ਸਾਰੇ ਕਿਸਾਨ ਵੀਰ ਨੇ ਜਿਹੜੇ ਸਿਰਫ ਨਾ ਕਿ ਖੇਤੀ ਕਰਦੇ ਨੇ, ਨਾਲ ਨਾਲ ਉਹ ਪਸ਼ੂ ਪਾਲਣ ਦਾ ਕੰਮ ਅਤੇ ਮੱਛੀ ਪਾਲਣ ਦਾ ਕੰਮ ਕਰਦੇ ਨੇ ਅਤੇ ਉਸ ਦੇ ਲਈ ਉਹ ਬਹੁਤ ਦੇਰ ਤੋਂ ਕੰਮ ਕਰ, ਸਦੀਆਂ ਤੋਂ ਕਿਸਾਨ ਵੀਰ ਇਹ ਕੰਮ ਕਰਦੇ ਆ ਰਹੇ ਨੇ। ਪਰ ਜਦੋਂ ਅਸੀਂ ਇਸ ਨੂੰ ਕਿਸੇ ਵਿਗਿਆਨਿਕ ਲੀਹਾਂ ਦੇ ਤੌਰ 'ਤੇ ਜਾਂ ਵਿਗਿਆਨਿਕ ਤੌਰ ਤਰੀਕਿਆਂ ਦੇ ਉੱਤੇ ਆਪਣੇ ਬੱਚਿਆਂ ਨੂੰ ਸਪੈਸ਼ਲ ਸਿੱਖਿਆ ਦੇ ਕੇ ਅੱਗੇ ਵਧਾਈਏ, ਤਾਂ ਉਸ ਦੇ ਨਾਲ ਜਿਹੜੇ ਕਿਸਾਨ ਵੀਰ ਦੀ ਜਿਹੜੀ ਇਨਕਮ ਹੈ ਉਹ ਬਹੁਤ ਜ਼ਿਆਦਾ ਹੋ ਸਕਦੀ ਹੈ। ਜੇ ਮੈਂ ਇਸ ਦੀ ਮਹੱਤਤਾ ਬਾਰੇ ਕਰਾਂ ਤਾਂ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸਜ਼ ਯੂਨੀਵਰਸਿਟੀ ਲੁਧਿਆਣਾ ਵਿੱਚ ਅਸੀਂ ਇਸ ਦੇ ਉੱਤੇ ਤਿੰਨ ਟੀਚਿਆਂ ਉੱਤੇ ਕੰਮ ਕਰਦੇ ਹਾਂ। ਪਹਿਲਾਂ ਤਾਂ ਅਸੀਂ ਬੱਚਿਆਂ ਨੂੰ ਸਿੱਖਿਆ ਦਈਏ ਇਸ ਪਸ਼ੂ ਪਾਲਣ ਦੇ ਧੰਦੇ ਦੇ ਬਾਰੇ 'ਚ, ਅਤੇ ਦੂਸਰਾ ਸਾਡੇ ਜਿਹੜੇ ਸਾਇੰਟਿਸਟ ਨੇ, ਸਾਡੇ ਵਿਗਿਆਨੀ ਨੇ, ਉਹ ਇਸ ਦੇ ਉੱਤੇ ਖੋਜ ਕਰਨ ਅਤੇ ਉਹ ਖੋਜਾਂ ਅਤੇ ਬੱਚਿਆਂ ਦੇ ਨਾਲ ਜਿਹੜੀ ਸਿੱਖਿਆ ਹੈ ਉਹਨਾਂ ਨੂੰ ਲੈ ਕੇ ਅਸੀਂ ਆਪਣੇ ਕਿਸਾਨ ਵੀਰਾਂ ਤੱਕ ਪਹੁੰਚ ਕਰੀਏ, ਜਿਨ੍ਹਾਂ ਨੂੰ ਅਸੀਂ ਕਹਿੰਦੇ ਵੀ ਐਕਸਟੈਂਸ਼ਨ ਦਾ ਪ੍ਰੋਗਰਾਮ ਹੈ। ਸੋ ਤਾਂ ਜੋ ਕਿ ਜਿਹੜੀ ਸਿੱਖਿਆ ਲੈ ਕੇ ਬੱਚੇ ਉਹ ਅੱਗੇ ਜਾ ਕੇ ਕਿਸਾਨ ਵੀਰਾਂ ਨੂੰ ਦੱਸਣ ਵੀ ਉਹ ਪਸ਼ੂ ਪਾਲਣ ਦੇ ਧੰਦੇ ਨੂੰ ਕਿਸ ਤਰ੍ਹਾਂ ਅੱਗੇ ਵਧਾ ਸਕਦੇ ਨੇ। ਉਦਾਹਰਨ ਦੇ ਤੌਰ 'ਤੇ ਮੈਂ ਕਹਾਂ ਵੀ ਜਿਹੜੇ ਬੱਚੇ ਨੇ ਉਹ ਜਦੋਂ ਸਾਡੇ ਵੈਟਰਨਰੀ ਡਾਕਟਰ ਬਣ ਜਾਂਦੇ ਨੇ, ਕਿਸਾਨ ਵੀਰ ਨੂੰ ਜਿਹੜੀ ਪਸ਼ੂ ਪਾਲਣ, ਪਸ਼ੂ ਨੂੰ ਕਿਵੇਂ ਰੱਖਣਾ ਹੈ, ਉਹਨੂੰ ਕਿਵੇਂ ਭੋਜਨ ਦੇਣਾ ਉਹ ਸਭ ਕੁਛ ਪਤਾ ਹੈ, ਪਰ ਜਦੋਂ ਉਸ ਕੋਈ ਬਿਮਾਰ ਪੈ ਜਾਂਦਾ ਤਾਂ ਉਸ ਨੂੰ ਇਹ ਪਤਾ ਨਹੀਂ ਵੀ ਉਹਨੂੰ ਬਿਮਾਰੀ ਕਿਵੇਂ ਠੀਕ ਕਰਨੀ ਹੈ। ਸੋ ਜੇ ਸਾਡੇ ਬੱਚੇ ਸਿੱਖਿਆ ਲਈ ਹੋਊਗੀ, ਵੈਟਰਨਰੀ ਡਾਕਟਰ ਹੋਣਗੇ, ਤਾਂ ਉਹ ਕਿਸਾਨ ਵੀਰ ਨੂੰ ਦੱਸ ਸਕਦੇ ਨੇ ਅਤੇ ਉਸ ਜਾਨਵਰ ਦਾ ਇਲਾਜ ਕਰ ਸਕਦੇ ਨੇ। ਸੋ ਇਸ ਕਰਕੇ ਪਸ਼ੂ ਪਾਲਣ ਦੀ ਸਿੱਖਿਆ ਦਾ ਇਸ ਕਰਕੇ ਬਹੁਤ ਬਹੁਤ ਮਹੱਤਵ ਹੋ ਜਾਂਦਾ ਹੈ।
ਡਾਕਟਰ ਸਾਹਿਬ, ਹੁਣ ਗੱਲ ਆ ਜਾਂਦੀ ਆ ਕਿ ਵੇਖੋ, ਬਹੁਤ ਸਾਰੇ ਵਿੱਦਿਆ ਸਿੱਖਿਆ ਦੇ ਖੇਤਰ ਹੁੰਦੇ ਆ। ਜਿਹੜੀ ਪਸ਼ੂ ਵਿਗਿਆਨ ਦੀ ਸਿੱਖਿਆ ਹੈ, ਇਹਦੇ ਵਿੱਚ ਕਿਹੜੇ-ਕਿਹੜੇ ਅਨੁਸ਼ਾਸਨ ਨੇ ਜਾਂ ਕਿਹੜੇ-ਕਿਹੜੇ ਕੋਰਸ ਨੇ ਜਿਹੜੇ ਡਿਗਰੀ ਕੋਰਸ ਤੁਸੀਂ ਇੱਥੇ ਕਰਵਾਉਂਦੇ ਹੋ?
ਪੰਜਾਬ ਦੀ ਗੱਲ ਕਰਾਂ ਤਾਂ ਇੱਥੇ ਹੈ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ। 2005 ਤੋਂ ਲੈ ਕੇ 2025 ਤੱਕ ਇਸ ਯੂਨੀਵਰਸਿਟੀ ਦੇ ਵਿੱਚ ਬਹੁਤ ਸਾਰੇ ਹੋਰ ਕਾਲਜ ਹੋ ਗਏ ਨੇ, ਜਿਸ ਤਰ੍ਹਾਂ ਕਿ College of Veterinary Science Rampura Phul, Khalsa College of Veterinary and Animal Sciences Amritsar, ਇਹਦੇ ਵਿੱਚ ਕਰਾਉਂਦੇ ਨੇ BVSc ਦੀ ਡਿਗਰੀ। ਅਤੇ ਉਸ ਤੋਂ ਬਗੈਰ College of Dairy and Food Science Technology, College of Fisheries, College of Biotechnology। ਇਸ ਤੋਂ ਬਗੈਰ ਸਾਡੇ ਕੋਲੇ ਹੋਰ ਕਈ ਡਿਪਲੋਮੇ ਦੇ ਕਾਲਜ ਨੇ, ਜਿਵੇਂ ਕਿ ਕਾਲਜ ਆਫ ਰਾਮਪੁਰਾ ਫੂਲ ਵਿਖੇ ਅਸੀਂ ਡਿਪਲੋਮਾ ਕਰਾਉਂਦੇ ਹਾਂ। ਸਾਡਾ ਵੈਟਰਨਰੀ ਪੋਲੀਟੈਕਨਿਕ ਹੈ ਕਾਲ ਝਰਾਣੀ ਬਠਿੰਡਾ ਦੇ ਵਿੱਚ। ਉਸ ਤੋਂ ਬਗੈਰ ਸਾਡਾ ਬਾਬਾ ਹੀਰਾ ਦਾਸ ਜੀ ਕਾਲਜ ਆਫ ਫਾਰਮੇਸੀ ਹੈ, ਉਹ ਬਾਦਲ ਦੇ ਵਿੱਚ ਹੈ, ਉੱਥੇ ਅਸੀਂ ਡਿਪਲੋਮੇ ਦੇ ਕੋਰਸ ਕਰਾਉਂਦੇ ਹਾਂ। ਸੋ ਇਹਨਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਡਿਗਰੀਆਂ, ਡਿਪਲੋਮੇ ਕਰਾਏ ਜਾਂਦੇ ਹਨ। ਜੇ ਮੈਂ ਡਿਗਰੀ ਦੇ ਸਪੈਸੀਫਿਕ ਡਿਗਰੀ ਦੇ ਉੱਤੇ ਜਾਵਾਂ, College of Veterinary Science Ludhiana, Rampura Phul ਅਤੇ ਅੰਮ੍ਰਿਤਸਰ ਦੇ ਵਿੱਚ ਸਾਡੇ ਕੋਲ ਇੱਕ ਡਿਗਰੀ ਹੁੰਦੀ ਹੈ ਜੀ BVSc and AH, ਜਿਹਨੂੰ ਕਹਿੰਦੇ ਆ Bachelor in Veterinary Science and Animal Husbandry। ਇਸ ਕੋਰਸ ਦੀ ਜਿਹੜੀ ਡਿਊਰੇਸ਼ਨ ਹੈ, ਉਹ 5.5 ਸਾਲ ਦੀ ਹੁੰਦੀ ਹੈ। ਇਸ ਦੇ ਵਿੱਚੋਂ 4.5 ਸਾਲ ਦਾ ਬੱਚਾ ਕਲਾਸਾਂ ਲਾਉਂਦਾ ਹੈ, ਪ੍ਰੈਕਟੀਕਲ ਕਰਦਾ ਅਤੇ 1 ਸਾਲ ਦੀ ਇੰਟਰਨਸ਼ਿਪ ਲਾਉਂਦਾ ਹੈ, ਜਿਸ ਦੇ ਵਿੱਚ ਉਹ ਪਹਿਲਾਂ ਕਲਾਸਾਂ ਦੇ ਵਿੱਚ ਕੁਝ ਸਿੱਖਦਾ ਅਤੇ ਉਸ ਤੋਂ ਬਾਅਦ ਉਹ ਇੱਕ ਸਾਲ ਪੂਰੀ ਪ੍ਰੈਕਟਿਸ ਕਰਦਾ ਵੀ ਕਿਸ ਤਰ੍ਹਾਂ ਜਾਨਵਰਾਂ ਨੂੰ ਠੀਕ ਕਰਨਾ ਹੈ, ਜਾਨਵਰਾਂ ਦੀ ਰੱਖ ਰਖਾਵ ਕਿਵੇਂ ਕਰਨੀ ਹੈ, ਜਾਨਵਰਾਂ ਨੂੰ ਜਿਵੇਂ ਕੋਈ ਨਿਊਟ੍ਰੀਸ਼ਨ ਬਾਰੇ ਉਹਦੀ ਸਾਰੀ ਨੌਲੇਜ ਉਹਨੂੰ ਦਿੱਤੀ ਜਾਂਦੀ ਹੈ। ਸੋ ਸਾਰਾ ਕੁਛ ਇਹ ਇੱਕ ਸਾਲ ਦੇ ਵਿੱਚ ਹੋਰ ਜ਼ਿਆਦਾ ਸਿੱਖਦਾ। ਅਤੇ ਇਹ ਕੋਰਸ ਸਾਡਾ ਤਿੰਨ ਜਗ੍ਹਾ 'ਤੇ ਹੈ, ਅੰਮ੍ਰਿਤਸਰ, ਲੁਧਿਆਣਾ ਅਤੇ ਰਾਮਪੁਰਾ ਫੂਲ।
ਜੀ।
ਉਸ ਤੋਂ ਬਗੈਰ ਜੇ ਬੱਚਾ ਚਾਹੇ ਵੀ ਉਸ ਤੋਂ ਬਾਅਦ ਮੈਂ ਹੋਰ ਸਪੈਸ਼ਲਾਈਜੇਸ਼ਨ ਕਰਨੀ ਹੈ, ਉਹ 2 ਸਾਲ ਦਾ ਹੋਰ ਕੋਰਸ ਕਰ ਸਕਦਾ MBSc ਦੇ ਵਿੱਚ, MBSc Master in Veterinary Science। ਉਹ ਸਾਡੇ ਕੋਲ 17 ਡਿਸਪਲਿਨ ਨੇ ਜੀ ਜਿਨ੍ਹਾਂ ਦੇ ਵਿੱਚ ਮਾਸਟਰ ਆਫ ਵੈਟਰਨਰੀ ਸਾਇੰਸ ਹੁੰਦੀ ਹੈ। ਉਹ 2 ਸਾਲ ਦਾ ਕੋਰਸ ਹੈ। ਅਤੇ ਉਸ ਤੋਂ ਬਾਅਦ ਵੀ ਜੇ ਬੱਚਾ ਕਹੇ ਵੀ ਮੈਂ ਹੋਰ ਜ਼ਿਆਦਾ ਪੜ੍ਹਨਾ ਹੈ, ਉਹ PhD ਵੀ ਕਰ ਸਕਦਾ ਇਹਨਾਂ ਦੇ ਡਿਸਪਲਿਨ ਦੇ ਵਿੱਚ। ਉਹ 3 ਸਾਲ ਦਾ ਕੋਰਸ ਹੁੰਦਾ ਹੈ। ਅਤੇ ਇਸ ਤੋਂ ਬਗੈਰ ਜਿਹੜੀ ਸਾਡੇ ਇਹਨਾਂ ਕਾਲਜਾਂ ਤੋਂ ਬਗੈਰ ਸਾਡੇ ਕੋਲ ਹੈ College of Dairy and Food Science Technology। ਉੱਥੇ ਸਾਡੀ BTech ਦੀ ਡਿਗਰੀ ਹੁੰਦੀ ਹੈ ਡੇਅਰੀ ਟੈਕਨੋਲੋਜੀ ਦੇ ਵਿੱਚ ਅਤੇ ਫੂਡ ਸਾਇੰਸ ਟੈਕਨੋਲੋਜੀ ਦੇ ਵਿੱਚ। ਅਤੇ ਇਸ ਤਰ੍ਹਾਂ ਹੀ ਸਾਡੇ ਕੋਲ BTech biotechnology ਦਾ ਕੋਰਸ ਹੈ, ਉਹ College of Veterinary Animal Biotechnology ਦੇ ਵਿੱਚ ਹੁੰਦਾ ਹੈ ਅਤੇ ਕਾਲਜ ਆਫ ਫਿਸ਼ਰੀ ਸਾਇੰਸ ਦੇ ਵਿੱਚ BFSc, Bachelor in Fishery Science ਦੇ ਵਿੱਚ ਹੁੰਦੀ ਹੈ।
ਕੋਈ ਤੁਸੀਂ ਯੋਗਤਾ ਮਾਪਦੰਡ ਰੱਖੇ ਹੋਣਗੇ ਕਿ ਆਹ ਚੀਜ਼ਾਂ ਜਿਹੜੀਆਂ ਹੋਣ, ਇੰਨੀ ਪੜ੍ਹਾਈ ਕੀਤੀ ਹੋਏ, ਵਿੱਦਿਆ ਕੀਤੀ ਹੋਏ ਜਾਂ ਕੋਈ ਪੇਪਰ ਉਹਨੇ ਪਾਸ ਕੀਤਾ ਹੋਏ, ਉਹਦੇ ਸੰਬੰਧੀ ਵੀ ਸਾਨੂੰ ਵਿਸਥਾਰ 'ਚ ਦੱਸੋ ਤਾਂ ਕਿ ਬੱਚਿਆਂ ਨੂੰ ਚੰਗੀ ਤਰੀਕੇ ਨਾਲ ਪਤਾ ਲੱਗ ਸਕੇ ਜੀ।
ਹਾਂਜੀ ਹਰਪ੍ਰੀਤ ਜੀ, ਮੈਂ ਪਹਿਲਾਂ ਤਾਂ ਗੱਲ ਕਰਾਂਗਾ BVSc ਬਾਰੇ, BVSc and AH ਦਾ, ਜਿਹੜਾ ਕਿ ਅੰਮ੍ਰਿਤਸਰ, ਲੁਧਿਆਣਾ ਅਤੇ ਰਾਮਪੁਰਾ ਫੂਲ ਵਿਖੇ ਕੋਰਸ ਹੈ। ਉਸ ਦੇ ਲਈ ਬੱਚੇ ਨੂੰ 10+2 ਮੈਡੀਕਲ ਹੋਣੀ ਚਾਹੀਦੀ ਹੈ, ਮਤਲਬ ਉਹਨੇ ਫਿਜ਼ਿਕਸ, ਕੈਮਿਸਟਰੀ, ਬਾਇਓਲੋਜੀ ਅਤੇ ਇੰਗਲਿਸ਼ ਦੇ ਵਿੱਚ ਪਲੱਸ 2 ਕੀਤੀ ਹੋਣੀ ਚਾਹੀਦੀ ਹੈ। ਉਹਦੇ ਵਿੱਚ 50% ਨੰਬਰ ਲੈਣੇ ਜ਼ਰੂਰੀ ਨੇ, ਇਹ ਉਹਦੀ ਐਲੀਜੀਬਿਲਟੀ ਹੈ। ਪਰ ਉਸ ਤੋਂ ਬਾਅਦ ਉਹ ਨੀਟ ਦੇ ਐਗਜ਼ਾਮ ਵਿੱਚ ਬੈਠੇਗਾ। ਨੀਟ ਦੇ ਐਗਜ਼ਾਮ ਵਿੱਚ ਉਹ ਜੋ ਸਕੋਰ ਆਏਗਾ, ਉਸ ਸਕੋਰ ਦੇ ਬੇਸ ਦੇ ਉੱਤੇ ਅਸੀਂ ਉਸ ਨੂੰ ਐਡਮਿਸ਼ਨ ਦਿੰਦੇ ਹਾਂ ਆਪਣੇ ਕੋਲ ਐਡਮਿਸ਼ਨ ਦੇ ਵਿੱਚ। ਉਸ ਤੋਂ ਬਾਅਦ ਜਿਹੜਾ ਸਾਡਾ ਹੈ ਜੀ College of Dairy and food science technology ਦੇ ਵਿੱਚ, ਉਸ ਦੇ ਵਿੱਚ ਦੋ ਡਿਗਰੀਆਂ ਨੇ ਜੀ। College of BTech dairy technology, ਉਸ ਦੇ ਵਿੱਚ ਅਸੀਂ ਪਲੱਸ 2 ਦੇ ਬੱਚੇ ਲੈਂਦੇ ਹਾਂ, 10+2 ਦੇ ਵਿੱਚ। ਇਹਦੇ ਵਿੱਚ ਨਾਨ ਮੈਡੀਕਲ ਦੇ ਬੱਚੇ ਲੈਂਦੇ ਹਾਂ। ਜੇ ਡੇਅਰੀ ਟੈਕਨੋਲੋਜੀ ਦੇ ਵਿੱਚ ਜਿਹੜਾ ਫੂਡ ਸਾਇੰਸ ਟੈਕਨੋਲੋਜੀ ਹੈ, ਉਹਦੇ ਵਿੱਚ ਅਸੀਂ ਮੈਡੀਕਲ ਤੇ ਨਾਨ ਮੈਡੀਕਲ ਦੇ ਦੋਨੋਂ ਬੱਚੇ ਲੈਂਦੇ ਨੇ। ਇਸ ਦੇ ਲਈ ਕੋਈ ਟੈਸਟ ਨਹੀਂ ਹੈ, ਸਿਰਫ ਅਸੀਂ ਮੈਰਿਟ ਦੇ ਬੇਸ ਦੇ ਉੱਤੇ ਹੀ ਬੱਚੇ ਸਿਲੈਕਟ ਕਰਦੇ ਹਾਂ। ਇਸ ਤਰ੍ਹਾਂ ਹੀ ਸਾਡਾ ਹੈਗਾ ਜੀ ਬੀਟੈਕ ਬਾਇਓਟੈਕਨੋਲੋਜੀ, ਉਸ ਦੇ ਵਿੱਚ ਸਿਰਫ ਮੈਡੀਕਲ ਤੇ ਨਾਨ ਮੈਡੀਕਲ ਦੋਨੋਂ ਤਰ੍ਹਾਂ ਦੇ ਬੱਚੇ ਆ ਜਾਂਦੇ ਨੇ, ਪਰ ਉਹਨਾਂ ਦੇ ਉੱਤੇ ਉਹਨਾਂ ਨੇ 50% ਨੰਬਰ ਲਏ ਹੋਣੇ ਚਾਹੀਦੇ ਨੇ। ਉਹ ਵੀ ਅਸੀਂ ਮੈਰਿਟ ਦੇ ਬੇਸ ਦੇ ਉੱਤੇ ਹੀ ਲੈਂਦੇ ਹਾਂ।
ਜੀ।
ਤੇ ਇਸ ਤਰ੍ਹਾਂ ਹੀ BFSc, bachelor in fishery sciences ਦੇ ਵਿੱਚ, ਉਸ ਦੇ ਵਿੱਚ ਸਿਰਫ ਅਸੀਂ ਮੈਡੀਕਲ ਦੇ ਬੱਚੇ ਲੈਂਦੇ ਹਾਂ ਤੇ ਫਿਰ ਉਹੀ ਪਲੱਸ 2 ਦੇ ਬੱਚੇ ਦੀ ਬੇਸ ਦੇ ਉੱਤੇ, ਉਹ ਮਾਰਕਸ ਦੇ ਉੱਤੇ ਅਸੀਂ ਬੱਚੇ ਨੂੰ ਸਿਲੈਕਟ ਕਰਦੇ ਹਾਂ ਜੀ।
ਸਾਡੇ ਕਈ NRI ਵੀਰ ਭਰਾ ਜਿਹੜੇ ਆ, ਉਹ ਵੀ ਬਾਹਰ ਬੈਠੇ ਆ, ਪਰ ਉਹਨਾਂ ਦਾ ਜ਼ਮੀਨ ਨਾਲ ਮੋਹ ਆ। ਉਹ ਕਹਿੰਦੇ ਕਿ ਸਾਡੇ ਬੱਚੇ ਵੀ ਜੇ ਕਿਤੇ ਇੱਥੇ ਵਿੱਦਿਆ ਗ੍ਰਹਿਣ ਕਰ ਸਕਣ। ਕੋਈ ਇਹੋ ਜਿਹੀ ਸਹੂਲਤ ਵੀ ਰੱਖੀ ਹੋਈ ਹੈ ਜੀ?
ਹਾਂਜੀ, ਅਸੀਂ ਜਿਹੜੀ college of veterinary science Ludhiana, Rampura Phul ਤੇ ਅੰਮ੍ਰਿਤਸਰ ਦੇ ਵਿੱਚ NRI ਬੱਚਿਆਂ ਲਈ ਸੀਟਾਂ ਵੀ ਰੱਖੀਆਂ ਹੋਈਆਂ ਨੇ। ਉਹ BVSc ਦੇ ਵਿੱਚ ਵੀ ਨੇ, MBSc ਦੇ ਵਿੱਚ ਨੇ, PhD ਦੇ ਵਿੱਚ ਵੀ ਨੇ। BVSc ਦੇ ਵਿੱਚ ਜਿਹੜਾ ਬੱਚਾ ਹੈ, ਉਹਨੂੰ ਨੀਟ ਦੇ ਐਗਜ਼ਾਮ ਦੇ ਵਿੱਚ ਅਪੀਅਰ ਹੋਣ ਦੀ ਲੋੜ ਨਹੀਂ ਹੈ, ਪਰ ਉਸ ਦੇ ਵਿੱਚ 10+2 ਦਾ ਉਹਦਾ ਇਕੁਇਵਲੈਂਟ ਐਗਜ਼ਾਮ ਹੋਣਾ ਚਾਹੀਦਾ ਹੈ। ਮਤਲਬ ਉਹਨੇ ਫਿਜ਼ਿਕਸ, ਕੈਮਿਸਟਰੀ, ਬਾਇਓਲੋਜੀ ਤੇ ਇੰਗਲਿਸ਼ ਪੜ੍ਹੀ ਹੋਣੀ ਚਾਹੀਦੀ ਹੈ ਤੇ ਉਹ ਬਿਨਾਂ ਐਗਜ਼ਾਮ, ਨੀਟ ਦੇ ਐਗਜ਼ਾਮ ਤੋਂ ਵੀ ਇੱਥੇ ਅਪਲਾਈ ਕਰ ਸਕਦਾ ਤੇ ਉਸ ਦੇ ਬੇਸ ਦੇ ਉੱਤੇ, ਮੈਰਿਟ ਦੇ ਬੇਸ ਤੇ ਅਸੀਂ NRI ਬੱਚੇ ਸਿਲੈਕਟ ਕਰਦੇ ਹਾਂ।
ਡਾਕਟਰ ਸਾਹਿਬ, ਇੱਕ ਦਿਮਾਗ ਦੇ ਵਿੱਚ ਆਉਂਦਾ ਕਿ ਤਰੀਕ ਤੁਸੀਂ ਕਿੰਨੀ ਕੁ ਦਿੰਦੇ ਜੇ, ਕਦੋਂ ਕੁ ਤੱਕ ਜਿਹੜਾ ਬੱਚੇ ਅਪਲਾਈ ਕਰ ਸਕਦੇ ਆ, ਤੇ ਤਾਂ ਕਿ ਉਹ ਥੋੜ੍ਹਾ ਜਿਹਾ ਉਹਨਾਂ ਦੇ ਜ਼ਿਹਨ 'ਚ ਰਹੇ।
ਹਾਂਜੀ,
ਤੇ ਕਈ ਵਾਰੀ ਇਹ ਵੀ ਹੁੰਦਾ ਕਿ ਜੇ ਕੋਈ ਖੁੰਝ ਜੇ ਉਸ ਤੋਂ ਬਾਅਦ, ਤੇ ਉਹਦੇ ਵਾਸਤੇ ਕੋਈ ਮਾੜੀ ਮੋਟੀ ਜਿਹੀ ਲੇਟ ਫੀਸ ਲਾ ਕੇ ਵੀ ਆਪਾਂ ਜਿਹੜਾ ਗੁਜ਼ਾਰਾ ਕਰ ਲੈਂਦੇ ਆ।
ਜਿਹੜੀ BTech dairy technology, BTech food science, BTech biotechnology, BFSc, ਉਸ ਦੇ ਲਈ ਸਾਡੀ ਲਾਸਟ ਡੇਟ ਜਿਹੜੀ ਅਪਲਾਈ ਕਰਨ ਦੀ ਹੈ ਉਹ 30/5 ਹੈ, 30 ਮਈ ਹੈ ਲਾਸਟ ਡੇਟ। ਪਰ ਬੱਚਾ ਫਿਰ ਵੀ ਅਪਲਾਈ ਨਹੀਂ ਕਰ ਸਕਦਾ, ਉਸ ਲਈ ਕੁਛ ਲੇਟ ਫੀਸ ਦੇ ਨਾਲ ਅੱਗੇ ਡੇਟਾਂ ਵੀ ਹੈਗੀਆਂ, ਉਹ 15 ਕੁ ਦਿਨ ਅੱਗੇ ਡੇਟਾਂ ਕਰ ਸਕਦਾ ਅਪਲਾਈ।
ਜੀ।
ਅਤੇ ਇਸ ਤਰ੍ਹਾਂ ਹੀ ਜਿਹੜੀ ਹੈ BVSc ਦੇ ਲਈ ਹੈ, ਉਸ ਦੇ ਲਈ ਅਸੀਂ ਡੇਟ ਨਹੀਂ ਇਸ਼ੂ ਕੀਤੀ। ਕਾਰਨ ਕੀ ਹੈ ਵੀ ਜਿਹੜਾ ਉਸਦਾ ਉਹ ਨੀਟ ਬੇਸਡ ਹੈ। ਜਦੋਂ ਨੀਟ ਦਾ ਰਿਜ਼ਲਟ ਆਏਗਾ, ਉਸ ਤੋਂ ਬਾਅਦ ਅਸੀਂ ਉਸ ਦੀ ਡੇਟ ਦੇਵਾਂਗੇ। ਅਤੇ ਮੈਂ ਰਿਕੁਐਸਟ ਕਰਾਂਗਾ ਵੀ ਬੱਚਿਆਂ ਨੂੰ ਜਿਹੜੇ ਨੇ ਅਪਲਾਈ ਕਰਨਾ ਹੈ, ਉਹ ਸਾਡੀ ਜਿਹੜੀ ਵੈਬਸਾਈਟ ਹੈ ਉਹਨੂੰ ਰੈਗੂਲਰਲੀ ਚੈੱਕ ਕਰਦੇ ਰਹੋ ਵੀ ਉਹ ਕਦੋਂ ਡੇਟ ਆ ਰਹੀ ਹੈ। ਇਸ ਤਰ੍ਹਾਂ ਹੀ ਜਿਹੜੇ NRI ਵੀਰ ਨੇ ਜਾਂ NRI ਬੱਚੇ ਨੇ, ਉਹਨਾਂ ਲਈ ਅਸੀਂ 29/7 ਹੈ ਉਹਨਾਂ ਦੀ ਲਾਸਟ ਡੇਟ ਅਪਲਾਈ ਕਰਨ ਦੀ, 29/7/25।
ਜੀ।
ਅਤੇ ਇਸ ਤਰ੍ਹਾਂ ਹੀ ਡਿਪਲੋਮੇ ਦੇ ਵਿੱਚ 18/7/25 ਹੈ। ਕਿਸੇ ਨੇ ਡਿਪਲੋਮੇ ਦੇ ਵਿੱਚ ਵੀ ਬੱਚੇ ਆ ਸਕਦੇ ਨੇ। ਸਾਡੇ ਕੋਲ ਤਿੰਨ ਡਿਪਲੋਮੇ ਦੇ ਕਾਲਜ ਨੇ ਜੀ।
ਜੀ।
ਉਸ ਦੇ ਵਿੱਚ ਬੱਚਾ 10+2 ਦੇ ਬੇਸ 'ਤੇ ਹੀ ਆਏਗਾ, ਉਹੀ ਫਿਜ਼ਿਕਸ, ਕੈਮਿਸਟਰੀ, ਬਾਇਓਲੋਜੀ ਅਤੇ ਇੰਗਲਿਸ਼ ਦੇ ਬੇਸ 'ਤੇ, ਅਤੇ ਉਹ 2 ਸਾਲ ਦਾ ਕੋਰਸ ਹੈ। ਉਸ ਦੇ ਨਾਲ ਬੱਚੇ ਵੈਟਰਨਰੀ ਇੰਸਪੈਕਟਰ ਬਣਦੇ ਨੇ ਅਤੇ ਤੁਸੀਂ ਦੇਖਿਆ ਵੀ ਹੋਸਪਿਟਲਾਂ ਦੇ ਵਿੱਚ ਜਾ ਕੇ ਉਹ ਡਾਕਟਰਾਂ ਦੇ ਸਹਾਇਕ ਬਣਦੇ ਨੇ।
ਡਾਕਟਰ ਸਾਹਿਬ, ਹੁਣ ਜਿਵੇਂ ਤੁਸੀਂ ਗੱਲ ਕੀਤੀ ਕਿ ਜਦੋਂ ਆਪਾਂ ਇਹ ਕੋਰਸ ਕਰਦੇ ਹਾਂ ਤੇ ਉਹਦੇ ਨਾਲ ਬੜਾ ਜ਼ਰੂਰੀ ਹੁੰਦਾ ਹੈ ਕਿ ਕੋਈ ਰੁਜ਼ਗਾਰ ਦੇ ਮੌਕੇ ਕੀ ਨੇ, ਅਸੀਂ ਕਿਹੜੇ-ਕਿਹੜੇ ਪਾਸੇ ਜਾ ਕੇ ਸੇਵਾ ਕਰ ਸਕਦੇ ਹਾਂ। ਕਿਤੇ ਇਹ ਤਾਂ ਨਾ ਹੋਊ ਕਿ ਡਿਗਰੀ ਕਰਕੇ ਸਾਨੂੰ ਘਰ ਬਹਿਣਾ ਪਊਗਾ। ਹੁਣ ਤੇ ਅਸੀਂ ਗੱਲ ਕਰ ਰਹੇ ਹਾਂ ਜੀ ਰਾਸ਼ਟਰ ਨਿਰਮਾਣ ਦੀ, ਤੇ ਉਦੋਂ ਕਿਤੇ ਇਹੋ ਜਿਹਾ ਤਾਂ ਨਾ ਹੋਊਗਾ ਕਿ ਅਸੀਂ ਜਿਹੜਾ ਮੁੜ ਕੇ ਆਪਣੀ ਡਿਗਰੀ ਦੇ ਬਾਰੇ ਸੋਚਦੇ ਰਹੀਏ ਵੀ ਇਹ ਕਿਸੇ ਕੰਮ ਆ ਰਹੀ ਜਾਂ ਨਹੀਂ ਆ ਰਹੀ। ਉਸ ਪੱਖੋਂ ਵੀ ਦੱਸੋ ਕਿ ਕਿਹੜੇ-ਕਿਹੜੇ ਵੱਖੋ ਵੱਖਰੇ ਕੋਰਸਾਂ ਦੇ ਇਹੋ ਜਿਹੇ ਕਿਹੜੇ-ਕਿਹੜੇ ਮੌਕੇ ਨੇ ਜਿੱਥੇ ਵਿਦਿਆਰਥੀ ਜਿਹੜੇ ਉਹ ਰੁਜ਼ਗਾਰ ਲੈ ਸਕਦੇ ਨੇ।
ਸਾਡੀ ਯੂਨੀਵਰਸਿਟੀ ਦੇ ਵਿੱਚ ਸਾਰੇ ਕੋਰਸ ਨੇ ਜਿਹੜੇ ਉਹ ਤਕਨੀਕੀ ਕੋਰਸ ਨੇ। ਪਹਿਲੀ ਗੱਲ ਤਾਂ ਬੱਚੇ ਨੂੰ ਨੌਕਰੀ ਤਾਂ ਮਿਲਦੀ ਹੈ, ਪਰ ਉਹ ਆਪਣਾ ਰੁਜ਼ਗਾਰ ਆਪ ਵੀ ਪ੍ਰੋਡਿਊਸ ਕਰ ਸਕਦਾ ਹੈ, ਉਹ ਨੌਕਰੀਆਂ ਦੇ ਸਕਦਾ ਹੈ। ਸੋ ਇਹ ਤਕਨੀਕੀ ਕੋਰਸਾਂ ਦਾ ਉਹ ਸਾਨੂੰ ਫਾਇਦਾ ਹੈ। ਜੇ ਮੈਂ ਇੰਡੀਵਿਜੂਅਲ ਤੌਰ 'ਤੇ ਗੱਲ ਕਰਾਂ, ਪਹਿਲਾਂ BVSc ਦੀ ਗੱਲ ਕਰਾਂ, ਉਸ ਦੇ ਵਿੱਚ ਸਾਡੀ 100% ਪਲੇਸਮੈਂਟ ਹੈ। ਜਿਵੇਂ ਕਿ ਪੰਜਾਬ ਦੇ ਵਿੱਚ ਤੁਸੀਂ ਦੇਖਿਆ ਹੋਣਾ ਵੈਟਰਨਰੀ ਹਸਪੀਟਲ ਨੇ, ਉਹਨਾਂ ਦੇ ਵਿੱਚ ਜਾ ਕੇ BVSc ਕਰਨ ਤੋਂ ਬਾਅਦ ਬੱਚੇ ਸਾਰੇ ਜੌਬ ਕਰਦੇ ਨੇ। ਉਸ ਤੋਂ ਬਗੈਰ ਬੱਚੇ ਆਪਣਾ ਕਲੀਨਿਕਸ ਵੀ ਖੋਲ੍ਹ ਸਕਦੇ ਨੇ, ਆਪਣੇ ਫੂਡ ਦੇ ਰਿਲੇਟਡ, ਫੀਡ ਦੇ ਰਿਲੇਟਡ ਇੰਡਸਟਰੀ ਵੀ ਲਾ ਸਕਦੇ ਨੇ, ਡੇਅਰੀ ਫਾਰਮ ਖੋਲ੍ਹ ਸਕਦੇ ਨੇ। ਉਸ ਤੋਂ ਬਗੈਰ ਆਪਣਾ ਕਲੀਨਿਕਸ ਖੋਲ੍ਹ ਸਕਦੇ ਨੇ, ਇੰਡਸਟਰੀ ਦੇ ਵਿੱਚ ਜਾ ਸਕਦੇ ਨੇ, ਮੈਡੀਸਨ ਇੰਡਸਟਰੀ ਦੇ ਵਿੱਚ ਮੈਡੀਸਨ ਜਿਹੜੀਆਂ ਬਣਦੀਆਂ ਨੇ, ਜਾਂ ਫੂਡ ਇੰਡਸਟਰੀ ਦੇ ਵਿੱਚ ਜਾ ਸਕਦੇ ਨੇ। ਜੇ ਹਾਇਰ ਡਿਗਰੀ ਕਰ ਲਈ, ਮਾਸਟਰਸ ਕਰ ਲਈ, PhD ਕਰ ਲਈ, ਤਾਂ ਅਕੈਡਮਿਕ ਦੇ ਵਿੱਚ ਵੀ ਜਾ ਸਕਦੇ ਨੇ, ਜਾ ਕੇ ਸਾਇੰਟਿਸਟ ਬਣ ਸਕਦੇ ਨੇ ਜਾਂ ਟੀਚਰ ਬਣ ਸਕਦੇ ਨੇ। ਇਹ ਤਾਂ ਸੀ ਜੀ BVSc ਦੀ ਗੱਲ ਹੈ। ਇਸ ਤਰ੍ਹਾਂ ਹੀ ਫੂਡ ਸਾਇੰਸ ਟੈਕਨੋਲੋਜੀ ਅਤੇ ਡੇਅਰੀ ਟੈਕਨੋਲੋਜੀ ਅਤੇ BTech ਅਤੇ BFSc ਦੇ ਉਹਦੇ ਵਿੱਚ ਆ ਕੇ ਬੱਚੇ ਆਪਣਾ ਕੰਮ ਆਪ ਸ਼ੁਰੂ ਕਰ ਸਕਦੇ ਨੇ। ਗੌਰਮੈਂਟ ਜੋਬ ਤਾਂ ਹੈਗੀਆਂ ਨੇ, ਜਿਵੇਂ ਹੁਣ ਮੱਛੀ ਪਾਲਣ ਦਾ, ਉਹ ਆਪਣਾ ਮੱਛੀ ਪਾਲਣ ਦਾ ਕੰਮ ਸ਼ੁਰੂ ਕਰ ਸਕਦੇ ਨੇ। ਇਸ ਤਰ੍ਹਾਂ ਹੀ ਉਹ ਆਪਣੇ ਡੇਅਰੀ ਦਾ ਕੰਮ ਸ਼ੁਰੂ ਕਰ ਸਕਦੇ ਨੇ। ਫੀਡ ਸਾਇੰਸ, ਫੂਡ ਸਾਇੰਸ ਦੇ ਵਿੱਚ ਆਪਣੇ ਜਾ ਕੇ ਡਿਫਰੈਂਟ ਡਿਫਰੈਂਟ ਇੰਡਸਟਰੀਆਂ ਦੇ ਵਿੱਚ ਉਹ ਬੱਚਿਆਂ ਨੂੰ ਅਬਜ਼ਰਵ ਕੀਤਾ ਜਾਂਦਾ ਹੈ। ਇੰਡਸਟਰੀ ਦੇ ਵਿੱਚ ਬਹੁਤ ਸਕੋਪ ਹੈ।
ਡਾਕਟਰ ਸਾਹਿਬ, ਤੁਹਾਡਾ ਬਹੁਤ ਸ਼ੁਕਰੀਆ ਕਿ ਤੁਸੀਂ ਇਹ ਜਾਣਕਾਰੀ ਦਿੱਤੀ, ਤੇ ਅਸੀਂ ਵੀ ਆਸ ਕਰਦੇ ਹਾਂ ਕਿ ਸਾਡੇ ਕਿਸਾਨ ਵੀਰ ਭੈਣਾਂ ਤੇ ਉਹਨਾਂ ਦੇ ਧੀਆਂ ਪੁੱਤ ਜਿਹੜੇ ਆ ਉਹ ਵੱਧ ਤੋਂ ਵੱਧ ਇਸ ਦਾ ਲਾਹਾ ਲੈਣਗੇ, ਤੇ ਨਾਲ ਬਾਕੀ ਦਾ ਸਾਰਾ ਭਾਈਚਾਰਾ ਹੈ ਜਿਨ੍ਹਾਂ ਜਿਨ੍ਹਾਂ ਤੱਕ ਵੀ ਇਹ ਸੁਨੇਹਾ ਪਹੁੰਚੂਗਾ, ਉਹ ਵੀ ਆਪਣੇ ਵਿਦਿਆਰਥੀਆਂ, ਆਪਣੇ ਬੱਚਿਆਂ ਨੂੰ ਇਹਦੇ ਵਾਸਤੇ ਅਪਲਾਈ ਕਰਾਉਣਗੇ।
ਬਹੁਤ ਸਾਰੇ ਕਿਸਾਨਾਂ ਨੇ ਪਸ਼ੂ ਪਾਲਣ ਦੇ ਧੰਦੇ ਨੂੰ ਸਹਾਇਕ ਧੰਦੇ ਦੇ ਤੌਰ ਤੇ ਅਪਣਾਇਆ। ਬਹੁਤ ਸਾਰੇ ਕਿਸਾਨ ਸਫਲ ਵੀ ਹੋਏ ਨੇ ਤੇ ਇੱਕ ਸਫਲ ਪਸ਼ੂ ਪਾਲਕ ਦੇ ਨਾਲ ਅਸੀਂ ਵੀ ਰਾਬਤਾ ਕਾਇਮ ਕੀਤਾ ਹੈ। ਸਰਦਾਰ ਬਲਜਿੰਦਰ ਸਿੰਘ ਇੱਕ ਸਫਲ ਪਸ਼ੂ ਪਾਲਕ ਨੇ, ਜਿਹੜੇ ਕਿ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਪਮਾਲ ਦੇ ਨਿਵਾਸੀ ਨੇ। ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਹੋਰਾਂ ਨੇ। ਆਓ ਦੇਖਦੇ ਹਾਂ।
ਪਿਆਰੇ ਕਿਸਾਨ ਵੀਰੋ, ਸਾਡੇ ਨਾਲ ਇਸ ਵੇਲੇ ਖੜੇ ਨੇ ਸਰਦਾਰ ਬਲਜਿੰਦਰ ਸਿੰਘ ਜੀ, ਜਿਨ੍ਹਾਂ ਦਾ ਪਿੰਡ ਹੈ ਪਮਾਲ, ਤੇ ਇਹ ਪਸ਼ੂ ਪਾਲਣ ਕਿੱਤੇ ਦੇ ਵਿੱਚ ਕਾਫੀ ਅੱਗੇ ਹੋ ਕੇ ਕੰਮ ਕਰ ਰਹੇ। ਇਹਨਾਂ ਦਾ ਪਸ਼ੂ ਪਾਲਣ ਦਾ ਜਿਹੜਾ ਕਿੱਤਾ ਆ ਪਿੰਡ ਦੇ ਵਿੱਚ ਕਾਫੀ ਪ੍ਰਸਿੱਧ ਹੈ। ਅੱਜ ਅਸੀਂ ਪਹੁੰਚੇ ਇਹਨਾਂ ਦੇ ਪਿੰਡ ਇਹਨਾਂ ਦੇ ਨਾਲ ਗੱਲਬਾਤ ਕਰਨ ਲਈ। ਸਰਦਾਰ ਬਲਜਿੰਦਰ ਸਿੰਘ ਜੀ, ਤੁਸੀਂ ਪਸ਼ੂ ਪਾਲਣ ਦਾ ਕਿੱਤਾ ਖੇਤੀ ਦੇ ਨਾਲ ਨਾਲ ਕਦੋਂ ਤੋਂ ਸ਼ੁਰੂ ਕੀਤਾ, ਕਿਉਂ ਕੀਤਾ, ਕਿੱਦਾਂ ਮਨ ਚ ਆਇਆ ਵੀ ਆਪਾਂ ਪਸ਼ੂ ਪਾਲਣ ਦਾ ਕਿੱਤਾ ਕਰੀਏ ਤਾਂ ਸਾਡੇ ਜਿਹੜੇ ਰੋਜ਼ਮਰਾ ਦੀ ਜ਼ਿੰਦਗੀ 'ਚ ਖਰਚੇ ਨੇ ਉਹ ਇਹ ਤੋਂ ਨਿਕਲ ਸਕਦੇ ਆ?
ਇਹ ਜਿਹੜਾ ਪਸ਼ੂ ਪਾਲਣ ਦਾ ਕਿੱਤਾ ਜੀ, ਇਹ ਆਪਣੇ ਦਾਦੇ ਪੜਦਾਦੇ ਤੋਂ ਜਾਣੀ ਪਿੱਛੋਂ ਹੀ ਸਾਡੇ ਘਰ ਚੱਲਦਾ ਆ ਰਿਹਾ। ਸਾਡੇ ਦਾਦਾ ਜੀ ਕੰਮ ਕਰਦੇ ਸੀ, ਸਾਡੇ ਮੰਮੀ, ਮੇਰੇ ਮਾਤਾ ਪਿਤਾ ਜੀ ਵੀ ਕੰਮ ਇਹੀ ਕਰਦੇ ਸੀ।
ਅਤੇ ਮੈਂ ਆਪਣੇ 82 ਦੇ ਵਿੱਚ ਮੈਂ 10ਵੀਂ ਕਰਕੇ ਕਾਲਜ ਪੜ੍ਹਨ ਲੱਗਿਆ।
ਹੂੰ
ਕਾਲਜ ਪੜ੍ਹਾਈ ਕਰੀ, ਇੱਕ ਸਾਲ 2 ਸਾਲ ਕਰੀ ਅਤੇ ਉਸ ਤੋਂ ਬਾਅਦ ਮੈਂ ਪੜ੍ਹਾਈ 'ਚ ਨਹੀਂ ਸਕਸੈਸਫੁਲ ਹੋਇਆ।
ਹੂੰ
ਮੈਂ ਇਹੀ ਕੰਮ ਸਾਂਭ ਲਿਆ ਆਪਦੇ ਮਾਂ ਬਾਪ ਦਾ।
ਹੂੰ
ਅਤੇ ਜਦੋਂ ਉਦੋਂ ਆਪਣੇ ਦੇਸੀ ਗਾਈਆਂ ਤੋਂ ਭਾਰਤ ਸਰਕਾਰ ਨੇ ਆਪਣੇ ਟੀਕਾਕਰਨ ਕਰਿਆ ਸੀ, ਇੱਕ ਦੇਸੀ ਗਾਂ ਤੋਂ ਆਪਾਂ ਟੀਕਾ ਲਵਾਇਆ ਸੀਗਾ, ਉਹ ਦੋਗਲੀ ਗਾਂ ਆ ਗਈ।
ਹੂੰ ਹੂੰ
ਅੱਜ ਜਿੰਨਾ ਵੀ ਆਪਣੇ ਘਰੇ ਪਰਿਵਾਰ ਆ, ਉਹੀ ਉਹਨਾਂ ਇੱਕ ਗਾਂ ਦਾ ਹੀ ਪਰਿਵਾਰ ਆ ਰਿਹਾ ਵੀ ਉਹੀ ਆਪਾਂ ਗਾਂਹ ਤੋਂ ਗਾਂਹ ਪਾਲ ਰਹੇ ਹਾਂ।
ਹੂੰ ਜੀ ਜੀ
ਜੇ ਖੇਤੀ ਕਰਨੀ ਆ ਤਾਂ ਤੁਸੀਂ ਆਪਦੇ ਕਟਰੂ ਬਛਰੂ ਆਪਦੇ ਪਾਲੋ, ਇਹ ਮੁੱਲ ਲੈ ਕੇ ਨਹੀਂ ਆਪਾਂ ਪਾਲ ਸਕਦੇ, ਆਪਦੀ ਬਰੀਡ ਆਪ ਤਿਆਰ ਕਰੋ।
ਹੂੰ ਜੀ, ਬਿਲਕੁਲ ਬਿਲਕੁਲ।
ਯਾਨੀ ਕਿ ਜਿੰਨੀ ਕੁ ਮੇਰੇ ਘਰੇ ਬਰੀਡ ਆ ਉਹ ਆਪ ਤਿਆਰ ਕਰੀ ਦੀ ਆ। 85 ਤੋਂ ਮੈਂ ਕੰਮ ਕਰ ਰਿਹਾ ਇਹ, 1985 ਤੋਂ।
ਜੀ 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 ਜੀ।
ਹੌਲੀ ਹੌਲੀ ਫਿਰ ਪਹਿਲਾਂ ਤਾਂ ਯਾਨੀ ਕਿ ਖਾਣ ਜਿਵੇਂ ਬਜ਼ੁਰਗ ਸੀਗੇ ਉਦੋਂ ਦੁੱਧ ਦਾ ਵੇਚਣਾ ਨਹੀਂ ਪਸੰਦ ਕਰਦੇ ਸੀ, ਇਹ ਫਿਰ ਸਹਾਇਕ ਧੰਦਾ ਵੀ ਹੋ ਗਿਆ ਆਪਣਾ।
ਹੂੰ। ਹੁਣ ਇਸ ਵੇਲੇ ਤੁਹਾਡੇ ਇਸ ਪਸ਼ੂ ਪਾਲਣ ਕਿੱਤੇ ਦੇ ਵਿੱਚ ਕਿੰਨੇ ਗਾਵਾਂ ਨੇ, ਕਿੰਨੀਆਂ ਮੱਝਾਂ ਨੇ, ਕਿੰਨੇ ਛੋਟੇ ਬੱਚੇ ਨੇ, ਥੋੜ੍ਹਾ ਜਿਹਾ ਇਹਦੇ ਸੰਬੰਧੀ ਸਾਨੂੰ ਗਿਆਨ ਦਿਓ।
ਹਾਂਜੀ, ਇਹ ਆਪਣੇ ਜਿਵੇਂ ਮੱਝਾਂ ਇਸ ਟਾਈਮ 10 ਤੋਂ 11 ਤੱਕ ਤਾਂ ਮੱਝਾਂ ਜੀ ਅਤੇ 14 ਗਾਈਆਂ ਜੀ, ਅਤੇ ਉਹਨਾਂ ਦੇ ਗਾਹਾਂ ਬੱਚੇ ਵੀ ਉਹ ਬਰਾਬਰ ਉਨੇ ਹੀ ਬੱਚੇ ਆ ਇਹਨਾਂ ਦੇ ਆਪਣੇ ਕੋਲੇ।
ਜੀ ਜੀ। ਹੂੰ
ਇਹਨਾਂ ਦੇ ਬੱਚੇ ਹਰੇਕ ਬੱਚਾ ਪਾਲੀ ਦਾ। ਇਹ ਬੱਚਾ ਪਾਲਣ ਦਾ ਇੱਕ ਢੰਗ ਇਹ ਆ ਵੀ ਪਸ਼ੂ ਨੂੰ ਟੀਕਾ ਲਾਉਣਾ ਨਹੀਂ ਪੈਂਦਾ।
ਹੂੰ।
ਦੁੱਧ ਪਸ਼ੂ ਆਪਦੇ ਬੱਚੇ ਨੂੰ ਪਹਿਲਾਂ ਬੱਚਾ ਪਾਲੀ ਦਾ, ਫਿਰ ਜਿਹੜਾ ਬਚਦਾ ਦੁੱਧ ਅਸੀਂ ਉਹ ਚੋ ਲੈਂਦੇ ਹਾਂ।
ਪਿੰਡ ਤੁਹਾਡਾ ਦੇਖਿਆ ਅਸੀਂ, ਸ਼ਹਿਰੀਕਰਨ ਟਾਈਪ ਪਿੰਡ ਹੈ ਤੁਹਾਡਾ ਪਮਾਲ, ਤੇ ਕਿੱਦਾਂ ਫਿਰ ਚਾਰੇ ਵਗੈਰਾ ਦਾ ਪ੍ਰਬੰਧ ਕਿੱਦਾਂ ਕਰਦੇ ਹੋ, ਕਿੱਥੋਂ ਖੁਰਾਕ ਵਗੈਰਾ ਲੈਂਦੇ ਹੋ, ਕੀ ਆਪ ਦਾ ਚਾਰਾ ਪੈਦਾ ਕਰਦੇ ਹੋ?
ਹਾਂਜੀ ਹਾਂਜੀ, ਚਾਰਾ ਸਾਰਾ ਟੋਟਲ ਆਪਦਾ ਜੀ, ਹਰਾ ਚਾਰਾ ਮੈਂ ਪਾਉਂਦਾ, ਮੈਂ ਅਚਾਰ ਨਹੀਂ ਪਾਉਂਦਾ।
ਹੂੰ
ਅਚਾਰ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਂਦੀ, ਸਮੈਲ ਆਉਣ ਲੱਗ ਜਾਂਦੀ ਆ, ਉਹ ਦੁੱਧ 'ਚ ਵੀ ਸਮੈਲ ਆਉਂਦੀ ਆ।
ਹੂੰ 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 ਹੂੰ
ਆਪਣਾ ਚਾਰਾ ਮੈਂ ਹਰਾ ਹੀ ਪਾ ਰਿਹਾ, ਹਰਾ ਚਾਰਾ 12 ਮਹੀਨੇ 30 ਦਿਨ।
ਹੂੰ
ਅਤੇ ਦਾਣਾ ਤਕਰੀਬਨ ਜਿਵੇਂ ਹੁਣ ਕਣਕ ਆ, ਕਣਕ 2425 ਰੁਪਏ ਵਿਕਦੀ ਆ ਮਾਰਕੀਟ, ਦਾਣਾ ਹੈਗਾ 4000 ਨੂੰ।
ਹੂੰ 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 ਹੂੰ।
ਮੈਂ 100 ਕੁਆਂਟਲ ਕਣਕ ਮੈਂ ਆਪਦੀ ਘਰੇ ਰੱਖ ਲੈਂਦਾ, ਮੈਂ ਮੰਡੀ 'ਚ ਨਹੀਂ ਵੇਚਦਾ।
ਜੀ ਜੀ ਜੀ।
ਉਹੀ ਕਣਕ ਹਰੇਕ ਡੰਗਰ ਨੂੰ ਪਾਈ ਦੀ ਆ, ਇੱਕ ਇੱਕ ਕਿੱਲੋ ਇੱਕ ਡੰਗਰ ਨੂੰ ਪਾ ਦਿੰਦੇ ਆ ਡੇਲੀ ਦੀ।
ਬਲਜਿੰਦਰ ਸਿੰਘ ਜੀ, ਸਾਡੇ ਅੱਜ ਦੇ ਇਸ ਪ੍ਰੋਗਰਾਮ ਦਾ ਵਿਸ਼ਾ ਹੈ ਲਾਹੇਵੰਦ ਪਸ਼ੂ ਪਾਲਣ ਲਈ ਤਕਨੀਕੀ ਸਿੱਖਿਆ।
ਤਕਨੀਕ।
ਕੋਈ ਤਕਨੀਕੀ ਸਿੱਖਿਆ ਲਈ ਹੈ ਕਿਤੋਂ ਪਸ਼ੂ ਪਾਲਣ ਸੰਬੰਧੀ?
ਹਾਂਜੀ, ਮੈਂ ਹੁਣ ਪਹਿਲਾਂ ਤਾਂ ਮੈਂ ਨਹੀਂ ਕਿਤੋਂ ਲਈ, ਇਸ ਟਾਈਮ ਮੈਂ ਗੜਵਾਸੂ ਕਲਾਸਾਂ ਲਾ ਰਿਹਾ।
ਜੀ।
ਇਹ ਵੀ ਹਰੇਕ ਬੰਦੇ ਨੂੰ ਲਾਉਣੀਆਂ ਚਾਹੀਦੀਆਂ, ਬਹੁਤ ਨੌਲੇਜ ਦੇ ਰਹੀ ਹੈ ਯੂਨੀਵਰਸਿਟੀ।
ਹਾਂ। ਅੱਛਾ।
ਅਤੇ ਨਾਲ ਗੌਰਮੈਂਟ ਨੂੰ ਇਹ ਵੀ ਕਹਿ ਰਿਹਾ ਮੈਂ, ਜਿਵੇਂ ਕਣਕ ਝੋਨੇ ਤੋਂ ਬਦਲ 'ਚੋਂ ਵੀ ਨਿਕਲ ਸਕਦੇ ਆਪਾਂ, ਡੇਲੀ ਇਨਕਮ ਹੈ ਇਹਦੇ। ਜਿਹੜਾ ਦੁੱਧ ਵੇਚ ਲਿਆ ਆਪਾਂ ਘਰੇ ਮੰਡੀ ਆਪਣੇ, ਆਪਾਂ ਕਣਕ ਝੋਨਾ ਜਾਂ ਕੋਈ ਸਬਜ਼ੀ ਵੀ ਆ ਉਹ ਮੰਡੀ ਜਾ ਕੇ ਵੇਚਣੀ ਪੈਂਦੀ ਆ।
ਜੀ ਜੀ ਜੀ। ਹੂੰ ਹੂੰ।
ਦੁੱਧ ਦੀ ਮੰਡੀ ਕਿਸਾਨ ਦੇ ਘਰ ਆ, ਘਰੋਂ ਆ ਕੇ ਦੁੱਧ ਲੈ ਕੇ ਜਾਣਾ ਹਰੇਕ ਬੰਦੇ ਨੇ। ਜੇ ਸੰਸਥਾ ਤਕੜੀਆਂ ਹੋਣਗੀਆਂ, ਮਿਲਾਵਟਖੋਰੀ ਬੰਦ ਹੋਵੇ, ਕੁਛ ਮਾੜਾ ਮੋਟਾ ਕਾਨੂੰਨ ਦਾ ਵੀ ਡਰ ਹੋਣਾ ਚਾਹੀਦਾ ਲੋਕਾਂ ਨੂੰ।
ਬਲਜਿੰਦਰ ਸਿੰਘ ਜੀ, ਦੁੱਧ ਬਾਰੇ ਸਾਨੂੰ ਜ਼ਰੂਰ ਦੱਸੋ, ਤੁਸੀਂ ਗੱਲ ਕੀਤੀ ਹੈ ਦੁੱਧ ਦੀ।
ਆਪਣਾ ਤਾਂ ਘਰੋਂ ਸਾਰਾ ਦੁੱਧ ਘਰੋਂ ਹੀ ਵਿਕ ਜਾਂਦਾ ਜੀ, 5-6 ਬੰਦੇ ਆਉਂਦੇ ਆ ਦੁੱਧ ਲੈਣ, ਬਾਕੀ ਕੁਛ ਘਰ ਵਾਲੇ ਵੀ ਆਉਂਦੇ ਆ, ਉਹਨਾਂ ਨੂੰ ਦੁੱਧ ਜਿਵੇਂ ਚੋਇਆ ਉਵੇਂ ਦੇਈਦਾ, ਕੋਈ ਹੇਰਾ ਫੇਰੀ ਨਹੀਂ ਕਰੀਦੀ।
ਹੂੰ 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 ਹੂੰ
ਅਤੇ ਪਿਓਰਟੀ ਦੇਈਦੀ ਆ, ਜਿਵੇਂ ਘਿਓ ਆ, ਜੇ ਕੋਈ ਮੰਗਣ ਆਉਂਦਾ ਉਹਨੂੰ 1600 ਰੁਪਏ ਕਿੱਲੋ ਤੋਂ 1200 ਤੱਕ ਤੋਂ 12 ਤੋਂ 1600 ਰੁਪਏ ਕਿਲੋ ਤੱਕ ਘਿਓ ਵਿਕ ਜਾਂਦਾ, ਪਰ ਵਿਕਦਾ ਪਿਓਰ ਆ।
ਜੀ ਜੀ। ਬਲਜਿੰਦਰ ਸਿੰਘ ਜੀ, ਕਿੱਦਾਂ ਇਹਨਾਂ ਦਾ ਰੱਖ ਰਖਾਵ ਇੰਨੇ ਪਸ਼ੂਆਂ ਦਾ ਕਰਦੇ ਹੋ? ਕਿੰਨੀ ਲੇਬਰ ਰੱਖੀ ਹੈ, ਕਿਹੜੇ ਕਿਹੜੇ ਕੰਮ ਤੇ ਰੱਖੀ ਹੋਈ ਹੈ?
ਮੇਰੇ ਕੋਲ ਦੋ ਲੇਬਰ ਬੰਦੇ ਰੱਖੇ ਆ, ਜਾਣੀ ਕਿ ਸਾਰਾ ਕੰਮ ਕਰਦੇ ਆ, ਨਾਲ ਆਥਣ ਸਵੇਰ ਮੈਂ ਲੱਗਦਾ ਇਹਨਾਂ ਦੇ ਨਾਲ।
ਜੀ। ਅੱਛਾ ਜੀ।
ਹਾਂਜੀ, ਜਿਵੇਂ ਚਾਰਾ ਲੈ ਕੇ ਆਉਣਾ, ਚਾਰਾ ਸਾਡਾ 7 ਵਜੇ ਘਰੇ ਆ ਜਾਂਦਾ, ਟਾਈਮ ਨਾਲ ਧਾਰਾਂ ਚੋਣੀਆਂ ਅਤੇ ਸਾਰਾ ਕੁਝ ਮੈਨੇਜਮੈਂਟ 'ਤੇ ਕੰਮ ਆ ਗਿਆ ਸਾਰਾ ਕੁਛ।
ਜੀ। ਹੂੰ ਹੂੰ।
ਜੇ ਤੁਸੀਂ ਆਪਣਾ ਮੈਨੇਜਰ ਹੀ ਢਿੱਲਾ ਤਾਂ ਫਿਰ ਵਰਕਰ ਨੇ ਕੀ ਕੰਮ ਕਰਨਾ।
ਹਾਂ, ਗੱਲ ਠੀਕ ਹੈ ਤੁਹਾਡੀ।
ਹਾਂਜੀ ਹਾਂਜੀ, ਸਾਰਾ ਕੰਮ ਮੈਨੇਜਮੈਂਟ 'ਤੇ ਆ ਜਾਂਦਾ ਅਤੇ ਆਥਣ ਸਵੇਰ ਦਾ ਕੰਮ ਆ ਜੀ, 1 ਘੰਟਾ 2 ਘੰਟੇ ਸਵੇਰੇ, 2 ਘੰਟੇ ਸ਼ਾਮ ਨੂੰ, 4 ਘੰਟੇ ਕੰਮ ਕਰਕੇ ਤੁਸੀਂ ਜਿੱਥੇ ਮਰਜ਼ੀ ਜਾ ਸਕਦੇ ਹੋ, ਕੋਈ ਬਾਹਲੀ ਪ੍ਰੋਬਲਮ ਨਹੀਂ।
ਹੂੰ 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 ਹੂੰ।
ਪਾਣੀ ਜਿਵੇਂ ਇਹਨਾਂ ਨੂੰ ਆਪਾਂ ਖੁੜ ਨਹੀਂ ਛੱਡ ਦੇਣਾ, ਐਂ ਖੜੀਆਂ ਨੇ ਪੀ ਲੈਣਾ ਆਪੇ ਇਹਨਾਂ ਨੇ।
ਜੀ ਜੀ ਜੀ।
ਹਾਂਜੀ
ਬਿਲਕੁਲ ਬਿਲਕੁਲ, ਗੱਲ ਤੁਹਾਡੀ ਠੀਕ ਆ। ਅੱਛਾ, ਅਸੀਂ ਨਾ ਇਹ ਕਈ ਵਾਰੀ ਦੇਖਿਆ ਕਿ ਕਿਸਾਨ ਵੀਰਾਂ ਨੂੰ ਮਾਹਰ ਜਿਹੜਾ ਉਹ ਦੱਸਦੇ ਆ ਵੀ ਢਾਰੇ ਆ ਜਿਹੜੇ ਗਰਮੀਆਂ ਦੇ ਵਿੱਚ ਉਹਨਾਂ ਦੇ ਵਿੱਚ ਪੱਖੇ ਵੀ ਲੱਗੇ ਹੋਣੇ ਚਾਹੀਦੇ ਆ। ਕੋਈ ਇਹੋ ਜਿਹਾ ਪ੍ਰਬੰਧ ਇਹੋ ਜਿਹਾ ਸਰਦੀਆਂ ਗਰਮੀਆਂ ਦੇ ਵਿੱਚ ਕਰ ਦਿੰਦੇ ਹੋ ਇਹਨਾਂ ਨੂੰ ਵੀ ਕੋਈ ਠੰਡ ਨਾ ਲੱਗੇ?
ਹਾਂਜੀ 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 ਹਾਂਜੀ, ਪੂਰਾ ਵਧੀਆ। ਇਹ ਆਪਣੇ ਸਾਰੇ ਇੱਟ ਬਾਲੇ ਦੀ ਛੱਤ ਆ, ਉੱਤੇ ਮਿੱਟੀ ਪਈ ਆ, ਉਹਦੇ ਉੱਤੋਂ ਜੀ ਫੇਰ ਫਰਸ਼ ਲੱਗਿਆ ਹੋਇਆ, ਛੱਤ ਠੰਡੀ ਆ ਅਤੇ ਖਾਲੀ ਇਕੱਲੇ ਪੱਖਿਆਂ ਦੀ ਲੋੜ ਆ।
ਹਾਂਜੀ, ਠੀਕ ਹੈ। ਹੂੰ ਹੂੰ
ਇੱਕ ਪੱਖਾ 3 ਡੰਗਰਾਂ ਲਈ ਬਹੁਤ ਹੁੰਦਾ ਅਤੇ ਬਸ ਉਹ ਪੱਖਿਆਂ ਨਾਲ ਹੀ ਕੰਮ ਚੱਲਦਾ ਜੀ, ਕੋਈ ਇੱਥੇ ਨਾ ਗਰਮੀ ਨਾ ਸਰਦੀ ਅਤੇ ਬੱਚੇ ਵੀ ਵਧੀਆ ਪਾਲਦੇ ਆ।
ਹੂੰ ਹੂੰ।
ਦੇਖੋ ਬੱਚੇ ਕਿੰਨੇ ਵਧੀਆ ਆਰਾਮ ਨਾਲ ਬੈਠਾ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਅੱਛਾ, ਕਿਸੇ ਕਿਸਮ ਦੀ ਇਹਦੇ ਇਸ ਕਿੱਤੇ ਦੇ ਵਿੱਚ ਸਮੱਸਿਆ ਆਉਂਦੀ ਹੈ?
ਸਮੱਸਿਆ ਤਾਂ ਬਹੁਤ ਆਉਂਦੀ ਆ ਜੀ।
ਕੀ ਆਉਂਦੀ ਹੈ, ਥੋੜ੍ਹਾ ਇਹ ਵੀ ਜ਼ਰੂਰ ਦੱਸੋ।
ਸਮੱਸਿਆ ਸਾਰਿਆਂ ਤੋਂ ਜ਼ਿਆਦਾ ਚਿੱਚੜ ਦੀ।
ਜੀ।
ਚਿੱਚੜ ਪੈ ਗਿਆ ਤਾਂ ਇਹਦੀ ਬਹੁਤ ਧਿਆਨ ਰੱਖਣਾ ਪੈਂਦਾ, ਤਾਰਾ ਮੀਰਾ ਪਾਉਣਾ ਪੈਂਦਾ ਫੀਡ ਦੇ ਵਿੱਚ, ਜਾਂ ਇਹਨਾਂ ਨੂੰ ਮੈਡੀਸਨ ਵੀ ਦੇਣੀ ਪੈਂਦੀ ਆ।
ਹੂੰ
ਇੱਕ ਦਵਾਈ ਆਉਂਦੀ ਆ, ਦਵਾਈ ਵੀ ਲਾਉਣੀ ਪੈਂਦੀ ਆ।
ਹੂੰ
ਚਿੱਚੜਾਂ ਦਾ ਸਾਰਿਆਂ ਤੋਂ ਜ਼ਿਆਦਾ ਨੁਕਸਾਨ ਡੇਅਰੀ ਫਾਰਮ ਨੂੰ ਚਿੱਚੜ ਕਰਦੇ ਆ।
ਹੂੰ।
ਜਿਹਨੇ ਚਿੱਚੜ 'ਤੇ ਕੰਟਰੋਲ ਕਰ ਲਿਆ, ਉਹ ਡੇਅਰੀ ਫਾਰਮ ਕਾਮਯਾਬ ਆ।
ਇਹ ਫਿਰ ਸਾਰਾ ਪ੍ਰਬੰਧ ਤੁਸੀਂ ਖੁਦ ਕਰਦੇ ਹੋ ਜਾਂ ਡਾਕਟਰ ਨਾਲ ਸਲਾਹ, ਡਾਕਟਰ ਆਉਂਦਾ ਕੋਈ?
ਨਹੀਂ ਜੀ, ਮੈਂ ਤਕਰੀਬਨ 80% ਡਾਕਟਰ ਮੈਂ ਆਪ ਹਾਂ,
ਅੱਛਾ ਜੀ।
80% ਡਾਕਟਰ ਮੈਂ ਆਪ ਹਾਂ। ਯਾਨੀ ਕਿ ਡਾਕਟਰ, ਯਾਨੀ ਕਿ ਜੇ ਲੋੜ ਪਵੇ ਤਾਂ ਮੇਰੇ ਫਾਰਮ 'ਚ ਘੱਟੋ ਘੱਟ ਡਾਕਟਰ AI ਕਰਨ ਹੀ ਆਉਂਦਾ, ਯਾਨੀ ਕਿ ਜਦੋਂ ਪਸ਼ੂ ਗੱਭਣ ਕਰਨਾ, ਜਾਂ ਕਿਤੇ ਸਾਲ 'ਚ ਇੱਕ ਅੱਧੀ ਵਾਰੀ ਕੋਈ ਜ਼ਿਆਦਾ ਕੋਈ ਬਿਮਾਰੀ ਆ ਗਈ, ਜਿਵੇਂ ਲਿਪੀ ਸਕੈਨ ਆ ਗਈ, ਜਾਂ ਉਹ ਕੋਈ ਬਾਹਰੋਂ ਹੀ ਆਫਰ ਆ ਗਈ, ਜਿਵੇਂ ਕਰੋਨਾ ਆ ਗਿਆ ਸੀ, ਉਸ ਟਾਈਮ ਤਾਂ ਫਿਰ ਡਾਕਟਰ ਸੱਦਣਾ ਹੀ ਪੈਂਦਾ ਜੀ।
ਹੂੰ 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 ਹੂੰ
ਨਹੀਂ ਡਾਕਟਰ ਦੀ ਕੋਈ ਬਾਹਲੀ ਲੋੜ ਨਹੀਂ, ਬਸ ਸਾਫ਼ ਸਫਾਈਆ ਚਾਹੀਦਾ।
ਹੂੰ। ਸਾਫ਼ ਸਫਾਈ ਦੇ ਸੰਬੰਧੀ ਸਾਨੂੰ ਤੁਸੀਂ ਗੱਲ ਹੀ ਛੇੜੀ ਹੈ, ਮੈਂ ਇਹੀ ਪੁੱਛਣਾ ਚਾਹੂੰਗਾ, ਸਾਫ਼ ਸਫਾਈ ਦਾ ਫਿਰ ਇਹਦਾ ਸਾਰੇ ਢਾਰੇ ਦਾ ਕਿਸ ਤਰ੍ਹਾਂ ਕਰਦੇ ਹੋ?
ਆਪਣੀ ਲੇਬਰ ਹੀ ਕਰਦੀ ਹੈ ਜੀ, ਆਪਣੇ ਜਿਵੇਂ ਹੁਣ ਝਾੜੂ ਮਾਰਨਾ 2-3 ਵਾਰੀ, ਦਵਾਈ ਦਵਾਈ ਪਾ ਕੇ ਫਰਸ਼ ਵੀ ਧੋਣਾ ਪੈਂਦਾ।
ਠੀਕ ਹੈ। ਹੂੰ ਹੂੰ ਹੂੰ
ਜੇ ਹੁਣ ਕਈ ਵਾਰੀ ਡੰਗਰ ਸੂੰਦਾ, ਉਹ ਲਾਲ ਦਵਾਈ ਪਾ ਕੇ ਫਰਸ਼ ਧੋ ਦਈਦਾ, ਜਾਂ ਫਰਨੈਲ ਵਾਲਾ ਪਾਣੀ ਪਾ ਕੇ ਧੋ ਦਈਦਾ।
ਹੂੰ ਹੂੰ ਹੂੰ। ਬਲਜਿੰਦਰ ਸਿੰਘ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ, ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਲਾਹੇਵੰਦ ਪਸ਼ੂ ਪਾਲਕਾਂ ਦੇ ਲਈ ਤਕਨੀਕੀ ਸਿੱਖਿਆ, ਇਸ ਵਿਸ਼ੇ ਤੇ ਸਾਡੇ ਨਾਲ ਹੋਰ ਜਾਣਕਾਰੀ ਸਾਂਝੀ ਕੀਤੀ ਹੈ ਡਾਕਟਰ ਵੀਰਪਾਲ ਕੌਰ ਜੀ ਨੇ, ਜਿਹੜੇ ਕਿ ਖੇਤੀਬਾੜੀ ਵਿਕਾਸ ਅਫਸਰ ਨੇ ਲੁਧਿਆਣਾ ਦੇ ਵਿੱਚ। ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਕੀ ਗੱਲਬਾਤ ਹੋਈ ਹੈ, ਆਓ ਦੇਖਦੇ ਹਾਂ।
ਕਿਸਾਨ ਵੀਰੋ, ਹੁਣ ਸਾਡੇ ਨਾਲ ਨੇ ਇਸ ਇਲਾਕੇ ਦੇ ਖੇਤੀਬਾੜੀ ਵਿਕਾਸ ਅਫਸਰ ਡਾਕਟਰ ਵੀਰਪਾਲ ਕੌਰ ਜੀ। ਗੱਲਬਾਤ ਕਰਾਂਗੇ ਕਿ ਖੇਤੀ ਦੇ ਨਾਲ ਨਾਲ ਇਹ ਜਿਹੜਾ ਪਸ਼ੂ ਪਾਲਣ ਦਾ ਸਹਾਇਕ ਕਿੱਤਾ ਕਿੰਨਾ ਕੁ ਫਿੱਟ ਬਹਿੰਦਾ। ਡਾਕਟਰ ਸਾਹਿਬ, ਜਦੋਂ ਅਸੀਂ ਗੱਲ ਕਰਦੇ ਹਾਂ ਪਸ਼ੂ ਪਾਲਣ ਕਿੱਤੇ ਦੀ, ਤਾਂ ਹਰ ਇੱਕ ਕਿਸਾਨ ਵੀਰ ਨੇ ਘਰ ਦੇ ਵਿੱਚ ਸਾਈਡ ਬਿਜ਼ਨਸ ਇਹ ਤੋਰਿਆ ਹੁੰਦਾ, ਕਿੰਨਾ ਕੁ ਫਿੱਟ ਬਹਿੰਦਾ ਜੇ ਹੋਰ ਵੀ ਕਿਸਾਨ ਵੀਰ ਇਸ ਕਿੱਤੇ ਨੂੰ ਆਪਣੀ ਖੇਤੀ ਦੇ ਨਾਲ ਤੋਰਨਾ ਚਾਹੇ ਤਾਂ?
ਹਾਂਜੀ ਡਾਕਟਰ ਸਾਹਿਬ, ਇਹ ਬੜਾ ਇੱਕ ਮਹੱਤਵਪੂਰਨ ਕਿੱਤਾ ਹੈ। ਇਹਦੇ ਵਿੱਚ ਕੀ ਹੁੰਦਾ ਕਿ ਜਿਹੜੇ ਕਿਸਾਨ ਵੀਰ ਹੁੰਦੇ ਆ, ਦੁਧਾਰੂ ਪਸ਼ੂਆਂ ਦੇ ਨਾਲ ਜਿੱਥੇ ਆਪਾਂ ਉਹਨਾਂ ਦੇ ਦੁੱਧ ਤੋਂ ਆਪਾਂ ਕਾਫੀ ਉਤਪਾਦਨ ਤਿਆਰ ਕਰਕੇ ਆਪਾਂ ਉਹਨਾਂ ਦੀ ਵਿਕਰੀ ਕਰਕੇ ਆਪਾਂ ਮੁਨਾਫਾ ਲੈ ਸਕਦੇ ਆ, ਉੱਥੇ ਹੀ ਆਪਾਂ ਇਹਨਾਂ ਦੇ ਦੇਖਦੇ ਆ ਕਿ ਮਲ ਮੂਤਰ ਤੋਂ ਵੀ ਆਪਾਂ ਮਿੱਟੀ ਦੀ ਉਪਜਾਊ ਸ਼ਕਤੀ ਵਧਾ ਸਕਦੇ ਆ, ਕਿਉਂਕਿ ਇਹਨਾਂ ਦੇ ਜਿਹੜੇ ਮਲ ਮੂਤਰ ਦੇ ਵਿੱਚ ਨਾਈਟ੍ਰੋਜਨ ਕੰਟੈਂਟ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ ਹੈਗਾ। ਆਪਾਂ ਇਹਨਾਂ ਤੋਂ ਰੂੜੀ ਖਾਦ ਵੀ ਤਿਆਰ ਕਰ ਸਕਦੇ ਆ। ਪਿੱਛੇ ਹੀ ਮੈਂ ਇੱਕ ਟ੍ਰੇਨਿੰਗ ਦੇ ਵਿੱਚ ਦੇਖਿਆ ਸੀ, ਕੁਦਰਤੀ ਅੱਜ ਕੱਲ੍ਹ ਖੇਤੀ ਬੜੀ ਪ੍ਰਚਲਿਤ ਹੋ ਰਹੀ ਆ। ਆਪਣੇ ਬਾਹਰਲੇ ਖੇਤੀ ਨੂੰ ਦੇਖਦੇ ਹੋਏ ਆਪਣੇ ਪੰਜਾਬ ਦੇ ਵਿੱਚ ਵੀ ਕੁਦਰਤੀ ਖੇਤੀ ਨੂੰ ਕਾਫੀ ਮਤਲਬ ਪ੍ਰਚਲਿਤ ਕੀਤਾ ਜਾ ਰਿਹਾ ਹੈ। ਉਹਦੇ ਵਿੱਚ ਕੀ ਹੁੰਦਾ, ਜਾਨਵਰਾਂ ਦੇ ਮਲ ਮੂਤਰ ਤੋਂ ਖਾਦਾਂ ਤਿਆਰ ਕੀਤੀਆਂ ਜਾਂਦੀਆਂ ਅਤੇ ਬਾਕੀ ਜਿਹੜਾ ਹੁੰਦਾ ਆਪਾਂ ਇਹਨਾਂ ਦੇ ਮਲ ਮੂਤਰ ਤੋਂ ਆਪਾਂ ਬਾਇਓਗੈਸ ਪਲਾਂਟ ਵੀ ਲਗਾ ਸਕਦੇ ਹਾਂ ਘਰੇਲੂ ਪੱਧਰ ਦੇ ਉੱਤੇ ਵੀ। ਆਪਾਂ ਜਿਹੜੀ ਬਿਜਲੀ ਦੀ ਖਪਤ ਨੂੰ ਵੀ ਆਪਾਂ ਪੂਰਾ ਕਰ ਸਕਦੇ ਹਾਂ। ਹੁਣ ਜੇ ਆਪਾਂ ਗੱਲ ਕਰੀਏ ਕਿ ਖੇਤੀ ਦੇ ਨਾਲ ਆਪਾਂ ਇਹਨੂੰ ਕਿਵੇਂ ਜੋੜ ਸਕਦੇ ਹਾਂ, ਆਪਾਂ ਦੇਖ ਰਹੇ ਹਾਂ ਕਿ ਆਪਣਾ ਜਿਹੜਾ ਪੰਜਾਬ ਦਾ ਫਸਲੀ ਚੱਕਰ ਕਣਕ ਝੋਨੇ ਤੱਕ ਹੀ ਸੀਮਿਤ ਰਹਿ ਗਿਆ ਹੈ। ਜੇ ਆਪਾਂ ਚਾਰੇ ਦੀਆਂ ਫਸਲਾਂ ਵੀ ਨਾਲ ਹੀ ਲਗਾਈਏ, ਜਿਵੇਂ ਕਿ ਆਪਣੇ ਜਿਹੜੇ ਚਾਰੇ ਦੀ ਮੱਕੀ ਹੋ ਗਈ ਆ, ਮੱਕੀ ਦੇ ਨਾਲ ਕੀ ਹੁੰਦਾ, ਆਪਣਾ ਫਸਲੀ ਚੱਕਰ ਜਿਹੜਾ ਤੋੜਿਆ ਜਾ ਸਕਦਾ। ਕਣਕ ਝੋਨੇ ਵਾਲਾ ਰਵਾਇਤੀ ਚੱਕਰ ਨੂੰ ਤੋੜ ਕੇ ਆਪਾਂ ਫਸਲੀ ਵਿਭਿੰਨਤਾ ਲੈ ਕੇ ਆ ਸਕਦੇ ਹਾਂ। ਇਹਦੇ ਨਾਲ ਆਪਣੀ ਮਿੱਟੀ ਦੀ ਉਪਜਾਊ ਸ਼ਕਤੀ ਵਧੂਗੀ, ਨਾਲ ਹੀ ਆਪਣੀ ਖੇਤੀ ਦੇ ਵਿੱਚ ਵਿਭਿੰਨਤਾ ਵੀ ਆਊਗੀ।
ਬਲਜਿੰਦਰ ਸਿੰਘ ਹੁਣਾਂ ਦੀ ਅਸੀਂ ਹੁਣੇ ਫਾਰਮ ਤੇ ਪਹੁੰਚੇ ਹਾਂ, ਆਪਾਂ ਉੱਥੇ ਹੀ ਖੜ੍ਹੇ ਹਾਂ। ਇਹਨਾਂ ਨੇ ਬਹੁਤ ਵਧੀਆ ਕੰਮ ਆ ਜਿਹੜਾ ਕੀਤਾ, ਪਸ਼ੂ ਪਾਲਣ ਦਾ ਕੀਤਾ ਖੇਤੀਬਾੜੀ ਦੇ ਨਾਲ ਨਾਲ। ਇਹਨਾਂ ਨੂੰ ਕਿਸਾਨਾਂ ਨੂੰ ਤੁਸੀਂ ਕਿੱਦਾਂ ਸੇਧ ਦਿੰਦੇ ਹੋ ਕਿ ਇਸ ਵੇਲੇ ਆਹ ਬਿਜਾਈ ਤੁਸੀਂ ਚਾਰੇ ਦੀ ਕਰੋ, ਆਹ ਮੱਕੀ ਹੈ ਜਿਹੜੀ ਬੀਜੋ? ਕੋਈ ਵਿਭਾਗ ਇਹਦੇ ਵਿੱਚ ਸਹਾਇਤਾ ਵੀ ਕਰਦਾ ਮੱਕੀ ਦੇ ਵਿੱਚ?
ਜੀ, ਜਿਹੜੇ ਸਾਡੇ ਕਿਸਾਨ ਨੇ, ਇਹ ਸਾਡੇ ਮਹਿਕਮੇ ਦੇ ਵੱਲੋਂ ਲਗਾਤਾਰ ਲਗਾਏ ਜਾਂਦੇ ਕਿਸਾਨ ਕੈਂਪਾਂ ਦੇ ਵਿੱਚ ਵੀ ਸ਼ਮੂਲੀਅਤ ਕਰਦੇ ਰਹਿੰਦੇ ਨੇ। ਉੱਥੇ ਵੀ ਅਸੀਂ ਬਾਰ-ਬਾਰ ਇਹਨਾਂ ਨੂੰ ਮੰਚ ਤੋਂ ਆਪਾਂ ਸਾਰੀਆਂ ਇਹਨਾਂ ਨੂੰ ਲਗਾਉਣ ਵਾਲੀਆਂ ਕਿਸਮਾਂ, ਮਹਿਕਮੇ ਵੱਲੋਂ ਦਿੱਤੀਆਂ ਜਾਂਦੀਆਂ ਸਬਸਿਡੀਆਂ ਬਾਰੇ ਵੀ ਆਪਾਂ ਇਹਨਾਂ ਨੂੰ ਜਾਣੂ ਕਰਵਾਉਂਦੇ ਆ। ਸਬਸਿਡੀਆਂ ਦੇ ਵਿੱਚ ਜਿਹੜਾ ਡੇਅਰੀ ਵਿਭਾਗ ਆ, ਉਹ ਵੀ ਇਹਨਾਂ ਨੂੰ ਕਾਫੀ ਸਬਸਿਡੀ ਪ੍ਰਦਾਨ ਕਰਦਾ, ਜਿਵੇਂ ਕਿ ਇਹ ਚਾਰੇ ਦੀਆਂ ਜਿਹੜੀਆਂ ਆਉਂਦੀਆਂ ਹੈਗੀਆਂ ਮਸ਼ੀਨਾਂ ਆਉਂਦੀਆਂ, ਅਚਾਰ ਬਣਾਉਣ ਵਾਲੀਆਂ ਮਸ਼ੀਨਾਂ, ਕਾਫੀ ਇਹਨਾਂ 'ਤੇ ਭਾਰੀ ਮਾਤਰਾ ਦੇ ਵਿੱਚ ਡਿਪਾਰਟਮੈਂਟ ਤੋਂ ਸਬਸਿਡੀ ਦਿੱਤੀ ਜਾਂਦੀ ਹੈ। ਬਾਕੀ ਇਹਨਾਂ ਨੂੰ ਕਿਸਮਾਂ ਦੇ ਬਾਰੇ ਆਪਾਂ ਬਾਰ-ਬਾਰ ਦੱਸਦੇ ਰਹਿੰਦੇ ਆ, ਸਾਡੇ ਨਾਲ ਲਗਾਤਾਰ ਤਾਲਮੇਲ ਦੇ ਵਿੱਚ ਰਹਿੰਦੇ ਨੇ ਕਿਸਾਨ।
ਵੀਰਪਾਲ ਕੌਰ ਜੀ, ਗੱਲ ਇਹ ਆ ਵੀ ਕਿਸਾਨ ਵੀਰ ਜਿਹੜੇ ਨੌਜਵਾਨ ਨੇ ਬਾਹਰ ਨੂੰ ਤੁਰੇ ਜਾਂਦੇ ਆ, ਸੋਚਦੇ ਆ ਵੀ ਇੱਥੇ ਕੁਛ ਨਹੀਂ ਹੈਗਾ। ਕੀ ਕਹਿਣਾ ਚਾਹੋਗੇ, ਇੱਥੇ ਰਹਿ ਕੇ ਉਹ ਆਪਣਾ ਇਹੋ ਜਿਹੇ ਸਹਾਇਕ ਕਿੱਤੇ ਕਰਕੇ ਵਧੀਆ ਆਮਦਨ ਲੈ ਸਕਦੇ ਆ?
ਜੀ ਹਾਂ, ਅੱਜ ਆਪਾਂ ਬਹੁਤ ਦੇਖ ਰਹੇ ਆ ਕਿ ਆਪਣੇ ਪੰਜਾਬ ਦਾ ਜਿੰਨਾ ਵੀ ਆਪਣਾ ਯੂਥ ਆ, ਨੌਜਵਾਨ ਪੀੜ੍ਹੀ ਆ, ਸਾਰੀ ਬਾਹਰ ਨੂੰ ਜਾ ਰਹੀ ਆ ਕਿ ਆਪਣੇ ਕਿੱਲਿਆਂ ਦੇ ਕਿੱਲੇ ਵਿਕ ਜਾਂਦੇ ਨੇ। ਮੈਂ ਤਾਂ ਇਹੀ ਸਲਾਹ ਦਊਗੀ ਕਿ ਕਿੱਲੇ ਦੇ ਕਿੱਲੇ ਵੇਚਣੇ ਹੀ ਕਿਉਂ ਆ? ਇਹੀ ਕਿੱਲਿਆਂ ਤੋਂ ਆਪਣੀ ਖੇਤੀ ਕਰਕੇ, ਆਪਣੇ ਸਹਾਇਕ ਧੰਦੇ ਅਪਣਾ ਕੇ ਕਿਉਂ ਨਾ ਆਪਾਂ ਇੱਥੇ ਹੀ ਆਮਦਨ 'ਚ ਵਾਧਾ ਕਰੀਏ, ਇੱਥੇ ਹੀ ਆਪਾਂ ਰਾਜੇ ਮਹਾਰਾਜਾ ਵਾਂਗੂ ਰਹੀਏ, ਇੱਥੇ ਹੀ ਆਪਾਂ ਕੈਨੇਡਾ ਅਮਰੀਕਾ ਬਣਾਈਏ। ਸੋ ਮੇਰੀ ਇਹੀ ਹੈ ਕਿ ਜ਼ਿਆਦਾ ਬਾਹਰ ਨੂੰ ਨਾ ਜਾ ਕੇ ਆਪਣੇ ਇੱਥੇ ਹੀ ਆਪਣੀ ਜ਼ਮੀਨ ਨੂੰ ਸਾਂਭੋ, ਇੱਥੇ ਹੀ ਆਪਣੇ ਵਿਰਸੇ ਨਾਲ ਜੁੜੋ ਅਤੇ ਮੈਂ ਇਹੀ ਕਹੂੰਗੀ ਕਿ ਇਹ ਸਹਾਇਕ ਧੰਦੇ ਜ਼ਰੂਰ ਅਪਣਾਓ।
ਕੋਈ ਤੁਹਾਡੇ ਵਿਭਾਗ ਦੇ ਵੱਲੋਂ ਸੁਝਾਅ ਪਸ਼ੂ ਪਾਲਕਾਂ ਨੂੰ ਤੇ ਖੇਤੀਬਾੜੀ ਕਰਨ ਵਾਲੇ ਕਿਸਾਨ ਵੀਰਾਂ ਨੂੰ?
ਮੇਰੇ ਸਾਰੇ ਕਿਸਾਨ ਵੀਰਾਂ ਨੂੰ ਮੇਰੀ ਇਹੀ ਬੇਨਤੀ ਆ ਜੋ ਇਹ ਪ੍ਰੋਗਰਾਮ ਦੇਖ ਰਹੇ ਨੇ ਕਿ ਸਾਡੇ ਜਿਹੜੇ ਖੇਤੀਬਾੜੀ ਮਹਿਕਮੇ ਤੋਂ ਲਗਾਤਾਰ ਸਾਡੇ ਕੈਂਪ ਲਗਾਏ ਜਾਂਦੇ ਨੇ, ਉਹਨਾਂ ਵਿੱਚ ਜ਼ਰੂਰ ਆਇਆ ਕਰੋ। ਬਾਕੀ ਇਹ ਆ ਕਿ ਜਦੋਂ ਤੁਹਾਡੇ ਕੋਈ ਵੀ ਫਸਲ 'ਤੇ ਕੋਈ ਪ੍ਰੋਬਲਮ ਆਉਂਦੀ ਹੈ, ਖੇਤੀਬਾੜੀ ਮਾਹਿਰਾਂ ਨਾਲ ਜ਼ਰੂਰ ਸੰਪਰਕ ਕਰਿਆ ਕਰੋ।
ਸੋ ਡਾਕਟਰ ਵੀਰਪਾਲ ਕੌਰ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ। ਉਮੀਦ ਕਰਦਾ ਕਿਸਾਨ ਵੀਰ ਤੁਹਾਡੀ ਇਸ ਤਕਨੀਕੀ ਗਿਆਨ ਨੂੰ ਜ਼ਰੂਰ ਪੱਲੇ ਬੰਨ੍ਹਣਗੇ ਤੇ ਵਧੀਆ ਖੇਤੀ ਕਰਨਗੇ, ਵਧੀਆ ਕਿੱਤੇ ਕਰਨਗੇ। ਸੋ ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਪਿਆਰੇ ਕਿਸਾਨ ਵੀਰੋ ਤੇ ਕਿਸਾਨ ਭੈਣੋ, ਸਾਡਾ ਅੱਜ ਦਾ ਵਿਸ਼ਾ ਸੀ ਲਾਹੇਵੰਦ ਪਸ਼ੂ ਪਾਲਕਾਂ ਦੇ ਲਈ ਤਕਨੀਕੀ ਸਿੱਖਿਆ। ਇਸ ਵਿਸ਼ੇ ਤੇ ਤੁਹਾਡੇ ਨਾਲ ਮਾਹਿਰਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ, ਸਫਲ ਪਸ਼ੂ ਪਾਲਕ ਨੇ ਆਪਣਾ ਤਜਰਬਾ ਵੀ ਸਾਂਝਾ ਕੀਤਾ ਹੈ। ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਵੱਲੋਂ ਕੀਤੀ ਗਈ ਇਹ ਛੋਟੀ ਜਿਹੀ ਕੋਸ਼ਿਸ਼, ਮਾਹਿਰਾਂ ਵੱਲੋਂ ਦਿੱਤੀ ਗਈ ਜਾਣਕਾਰੀ ਤੇ ਸਫਲ ਪਸ਼ੂ ਪਾਲਕ ਵੱਲੋਂ ਸਾਂਝਾ ਕੀਤਾ ਗਿਆ ਤਜਰਬਾ ਤੁਹਾਡੇ ਲਈ ਲਾਹੇਵੰਦ ਸਾਬਿਤ ਹੋਵੇਗਾ। ਅਗਲੇ ਪ੍ਰੋਗਰਾਮ ਦੇ ਵਿੱਚ ਇੱਕ ਹੋਰ ਨਵਾਂ ਵਿਸ਼ਾ ਲੈ ਕੇ ਤੁਹਾਡੇ ਸਨਮੁਖ ਹੋਵਾਂਗੇ। ਫਿਲਹਾਲ ਦੇ ਲਈ ਜਸਬੀਰ ਕੌਰ ਜੱਸੀ ਚਾਹੁੰਦੀ ਹੈ ਇਜਾਜ਼ਤ। ਧੰਨਵਾਦ।